ਗਿਆ ਨਹੀਂ, ਮੇਰਾ ਸ਼ੇਰ ਬੱਗਾ ਆ ਗਿਆ, ਆ ਗਿਆ।
ਹੋਰ ਬੇਬੇ, ਤਕੜੇ ਹੋ?
ਠੀਕ ਠੀਕ ਠਾਕ। ਹੋਰ ਤੂੰ ਦੱਸ ਮੈਨੂੰ ਕਿਵੇਂ ਐ?
ਵਧੀਆ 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 ਬੇਬੇ, ਠੀਕ ਹੈ ਜਮਾ।
ਹੋਰ ਕਿਵੇਂ ਮਾਹੌਲ ਹੈ?
ਠੀਕ ਹੈ ਬੇਬੇ ਬਸ।
ਚੱਲ ਮਾਹੌਲ ਠੀਕ ਚਾਹੀਦਾ ਪੁੱਤ। ਵੇ ਤਾਂ ਚੌਥੀ ਜੰਗ ਦੇਖ ਲਈ ਮੈਂ ਤਾਂ, ਇਹ ਤਾਂ ਕਿਤੇ ਲੱਗੇ ਨਾ ਵੀਰ। ਕਿਸੇ ਦਾ ਤਾਂ ਭਾਈ ਮਰਦਾ ਹੈ, ਕਿਸੇ ਦਾ ਮਨੁੱਖ ਮਰਦਾ, ਕਿਸੇ ਦਾ ਪੁੱਤ ਮਰਦਾ।
ਬਈ ਅਵਤਾਰ ਸਿੰਘ ਫੌਜੀ ਦਾ ਘਰ ਹੈ ਇਹ?
ਹਾਂ ਬਈ, ਤੁਸੀਂ ਕੌਣ ਹੋ ਬਈ?
ਬਈ ਮੈਂ ਤਾਂ ਆਪਣੇ ਪਿੰਡ ਵਾਲਾ ਡਾਕੀਆ।
ਕਿਵੇਂ ਆਏ ਹੋ ਬਈ?
ਆ ਨਾ ਫੌਜ ਚੋਂ ਚਿੱਠੀ ਆਈ ਸੀਗੀ।
ਧਿਆਨ ਨਾਲ ਪੜਿਆ ਕਰ ਪੁੱਤ, ਚੰਗਾ? ਕਲਾਸ 'ਚ ਨਾ ਚੌੜ ਚੂੜ ਨਾ ਕਰਿਆ ਕਰਨ ਵਾਲੇ, ਠੀਕ ਹੈ? ਹਾਂ, ਕੋਈ ਨਾ ਪੁੱਤ, ਇੱਕ ਦੋ ਦਿਨਾਂ ਤੱਕ ਆ ਜਾਣਗੇ ਤੇਰੇ ਡੈਡੀ ਵੀ, ਬਸ ਫੋਨ ਆਇਆ ਸੀਗਾ ਉਹਨਾਂ ਦਾ।
ਮੰਮੀ, ਡੈਡੀ ਕਦੋਂ ਆਊਗਾ?
ਤੇ ਨਾ ਨਾ ਚੌੜ ਨਹੀਂ ਕਰਦੇ ਹੁੰਦੇ ਕਲਾਸ 'ਚ। ਟਿਫਨ ਪਾ ਲਿਆ ਸੀ ਰੋਟੀ ਵਾਲਾ ਆਪਦਾ? ਤੇ ਤੇਰਾ ਬੈਨ ਦਾ ਟਾਈਮ ਵੀ ਹੋਇਆ ਪਿਆਗਾ। ਉਹ ਆ ਗਈ ਬੈਨ, ਚੱਕ ਚੱਕ ਕਿੱਟ ਕੇ ਰਾ ਆ ਜਾ। ਚੱਲ।
ਆ ਜਵਾਕਾਂ ਦਾ ਲਾਰਾ ਲਾ ਕੇ ਛੱਡੇ ਵੀਰਪਾਲ, ਤੂੰ ਮੈਨੂੰ ਤਾਂ ਸੱਚ ਦੱਸ ਦੇ, ਅਵਤਾਰ ਕਦੋਂ ਆਊਗਾ?
ਬੇਬੇ, ਮੇਰੀ ਗੱਲ ਹੋਈ ਸੀ ਅਵਤਾਰ ਨਾਲ, ਕਹਿੰਦੇ ਇੱਕ ਦੋ ਦਿਨਾਂ ਤੱਕ ਆ ਜਾਊਂਗਾ।
ਹਾਂ, ਪੱਕੀ ਗੱਲ ਕਰੀ ਤੀ?
ਹਾਂ, ਫੋਨ ਤੇ ਕਹਿੰਦੇ ਤਾਂ ਆਈ ਨੇਗੇ, ਫਿਰ ਮੈਨੂੰ ਕੀ ਪਤਾ ਹੈਗਾ ਹਨਾ ਵੀ ਸੱਚ ਬੋਲਦੇ ਕਿ ਝੂਠ ਬੋਲਦੇ ਹੈਗੇ।
ਉਹ ਤਾਂ ਕਿੰਨਾ ਚਿਰ ਹੋ ਗਿਆ ਛੁੱਟੀ ਵੀ ਨਹੀਂ ਆਇਆ। ਮੈਨੂੰ ਤਾਂ ਹੁਣ ਐ ਲੱਗਦਾਗਾ ਖੋਹੀ ਪੈ ਰਹੀ ਹੈ ਵੀ ਕਦੋਂ ਆ ਜੇ, ਚਿੱਤ ਲੱਗਦਾ ਨਹੀਂ ਮੇਰਾ, ਜੀ ਨਹੀਂ ਲੱਗਦਾ ਹੈਗਾ ਕਿਤੇ।
ਹੋਰ ਬੇਬੇ, ਪੰਜ ਛੇ ਮਹੀਨੇ ਹੋ ਗਏ। ਹਨੀ ਵੀ ਮੈਨੂੰ ਨਾ ਆਥਣ ਤੜਕੇ ਰੋਜ਼ ਪੁੱਛਦਾ ਹੈ, ਕਹਿੰਦਾ ਮੰਮੀ ਮੇਰਾ ਡੈਡੀ ਕਦੋਂ ਆਊਗਾ, ਕਦੋਂ ਆਊਗਾ? ਮੈਂ ਉਹਨੂੰ ਐਂ ਕਹਿ ਦਿੰਦੀ ਹਾਂ ਪੁੱਤ ਆਉਣਗੇ, ਹੁਣ ਤਾਂ ਚੱਲ ਆ ਹੀ ਜਾਣਗੇ ਜਦੋਂ ਇੱਕ ਦੋ ਦਿਨ ਕਹਿੰਦੇ ਨੇਗੇ।
ਹੁਣ ਤਾਂ ਆਥਣ ਨਹੀਂ ਤੜਕਾ ਆਈ ਜਾਊ, ਹੁਣ ਤਾਂ ਅੱਜ ਨਹੀਂ ਸਵੇਰੇ। ਇਹ ਤਾਂ ਫੌਜੀਆਂ ਦਾ ਕਹੇ ਜੇ ਆਊਗਾ ਚਾਰ ਦਿਨ ਲਾਊਗਾ ਫੇਰ ਵਗ ਜੂਗਾ। ਇਹ ਤਾਂ ਸਰਕਾਰ ਦੇ ਪ੍ਰਾਹੁਣੇ ਹੁੰਦੇ ਨੇ ਫੌਜੀ ਤਾਂ।
ਕੋਈ ਨਾ ਬੇਬੇ, ਹੁਣ ਤਾਂ ਆ ਹੀ ਜਾਣਗੇ, ਦੇਸ਼ ਦੀ ਸੇਵਾ ਖਾਤਰ ਗਏ ਨੇਗੇ, ਕਰ ਲੈਣ ਦੇ ਦੇਸ਼ ਦੀ ਸੇਵਾ ਉਹਨਾਂ ਨੂੰ।
ਮੈਨੂੰ ਵੀ ਮਾਣ ਹੈ ਮੇਰੇ ਪੁੱਤ ਤੇ, ਦੇਸ਼ ਦੀ ਸੇਵਾ ਕਰਦਾ ਹੈ।
ਚੱਲ ਬੇਬੇ, ਮੇਰੇ ਵੀ ਕੰਮ ਪਏ ਨੇਗੇ, ਮੈਂ ਤਾਂ ਕੰਮ ਕਰਦੀ ਆਂ, ਧੁੱਪ ਚੜੀ ਜਾਂਦੀ ਐ, ਫਿਰ ਧੁੱਪੇ ਕੰਮ ਨਹੀਂ ਨਿਬੜਦਾ।
ਚੱਲ ਜਾ ਕੇ ਠੰਡੇ ਠੰਡੇ ਕੰਮ ਨਿਬੇੜ ਲੈ, ਧੁੱਪ ਚੜ ਜੂ ਫਿਰ ਦੋ ਘੰਟੇ ਆਰਾਮ ਕਰ ਲੇਂਗੀ।
ਹੋਰ ਬੇਬੇ, ਮੈਨੂੰ ਵੀ ਇੰਨਾ ਹੈ ਵੀ ਠੰਡੇ ਠੰਡੇ ਕੰਮ ਕਰ ਲਾਂ, ਫਿਰ ਦੁਪਹਿਰੇ ਰੈਸਟ ਹੋ ਜਾਂਦੀ ਐ, ਨਹੀਂ ਸਾਰਾ ਦਿਨ ਫਿਰਦੇ ਰਹਿਣੇ ਆਂਗੇ ਭੌਂਕਦੇ। ਬੇਬੇ ਲੈ ਚਾਹ ਪੀ ਲੈ।
ਹਾਂ। ਲੈ।
ਹਨੀ ਵੀ ਆਉਣ ਵਾਲਾ ਗਾ, ਮੈਂ ਕਿਹਾ ਮੈਂ ਚਾਹ ਬਣਾਈ ਲਵਾਂ, ਚੱਲ ਨਾਲੇ ਬੇਬੇ ਨੂੰ ਦੇ ਦੂੰਗੀ।
ਅੱਛਾ, ਹਨੀ ਆਉਣ ਵਾਲਾ ਹੈਗਾ?
ਹੋਰ ਟਾਈਮ ਹੋਇਆ ਪਿਆ ਉਹਦਾ ਸਕੂਲ ਦਾ ਆਉਣ ਤੋਂ।
ਕੁੜੇ ਸਮਨ ਦਾ ਫੋਨ ਨਹੀਂ ਆਇਆ ਕਦੇ? ਤੂੰ ਉਹਦੇ ਨਾਲ ਮੇਰੀ ਗੱਲ ਕਰਾ ਦੇ। ਕਿੰਨੇ ਦਿਨ ਹੋ ਗਏ ਗੱਲ ਕਰੀ ਨੂੰ, ਗੱਲ ਹੀ ਨਹੀਂ ਹੋਈ ਮੇਰੀ।
ਨਾ ਬੇਬੇ, ਸੁਮਨ ਨੇ ਤਾਂ ਲਾਇਆ ਨਹੀਂ ਫੋਨ, ਕਈ ਦਿਨ ਹੋ ਗਏ ਨਾ ਮੈਥੋਂ ਕੰਮ 'ਚ ਲੱਗਿਆਗਾ। ਇੱਕ ਦਿਨ ਤੁਸੀਂ ਹੈ ਨਹੀਂ ਸੀਗੇ ਘਰੇ, ਉਹਦੇ ਲਾਇਆ ਸੀਗਾ, ਮੇਰੇ ਨਾਲ ਗੱਲ ਕਰਕੇ ਫਿਰ ਉਹਨੇ ਕੱਟਤਾ।
ਲਿਆ ਫੋਨ ਚੱਕ ਕੇ ਗੱਲ ਕਰੀਏ। ਹੈਂ, ਮੈਨੂੰ ਤਾਂ ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਕਰੀ ਉਹਦੀ, ਖੈਰ ਸੁੱਖ ਪੁੱਛੀਏ ਵੀ ਕਿਉਂ ਨਹੀਂ ਕਰਿਆ ਕੁੜੇ ਤੇ ਫੋਨ।
ਚੱਲ ਬੇਬੇ, ਮੈਂ ਲਿਆਉਣੀ ਆ ਫੋਨ ਚੱਕ ਕੇ, ਫਿਰ ਮੈਂ ਤੈਨੂੰ ਫੋਨ ਲਾ ਕੇ ਦਿੰਨੀ ਆਂਗੀ। ਮੈਨੂੰ ਤਾਂ ਟੈਨਸ਼ਨ ਜੀ ਹੋਈ ਪਈ ਆ ਵੀ ਉਹਨੇ ਇੰਨੇ ਦਿਨ ਕਿਵੇਂ ਪਾਤੇ, ਉਹ ਤਾਂ ਪਾਉਂਦੀ ਨਹੀਂ ਹੁੰਦੀ ਫੋਨ ਨੂੰ ਇੰਨੇ ਦਿਨ।
ਲੈ ਸਮਨ ਨੂੰ ਫੋਨ ਲਾ ਕੇ ਦੇਵਾਂ, ਕਿੰਨਾ ਟਾਈਮ ਹੋ ਗਿਆ ਬੇਬੇ ਨੂੰ ਤਾਂ ਕਹੀ ਜਾਂਦੀ ਨੂੰ। ਫੋਨ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਸੁਮਨ ਕਿਵੇਂ ਐ?
ਵਧੀਆ, ਤੁਸੀਂ ਦੱਸੋ?
ਠੀਕ ਹੈ, ਵਧੀਆ। ਤੂੰ ਫੋਨ ਫੋਨ ਹੀ ਨਹੀਂ ਲਾਇਆ ਸਾਨੂੰ ਕਦੇ।
ਮੈਨੂੰ ਇਹ ਕੰਮਾਂ ਕਾਰਾਂ 'ਚ ਟਾਈਮ ਹੀ ਨਹੀਂ ਲੱਗਦਾ ਹੈਗਾ।
ਹੋਰ ਕਾਏ ਦਿਨ ਹੋ ਗਏ ਫੋਨ ਹੀ ਨਹੀਂ ਲਾਇਆ। ਬੇਬੇ ਅੱਜ ਮੈਨੂੰ ਕਹਿੰਦੀ ਭਈ ਮੈਨੂੰ ਤਾਂ ਸਮਨ ਨੂੰ ਫੋਨ ਲਾ ਕੇ ਦੇ, ਕਹਿੰਦੀ ਮੇਰੇ ਤਾਂ ਜੀਜਾ ਨਹੀਂ ਲੱਗਦਾ, ਲਈਏ ਪਤਾ ਕਹਿੰਦੀ ਉਹਦਾ ਕਿਵੇਂ ਹੈ।
ਅੱਛਾ।
ਹੂੰ, ਉਹ ਤਾਂ ਠੀਕ ਹੈ, ਸਾਰੇ ਵਧੀਆ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਹਨੀ ਕਿਵੇਂ ਹੈ?
ਠੀਕ ਠੀਕ ਹੈ, ਵਧੀਆ। ਟੈਨਸ਼ਨ ਜੀ ਹੋ ਗਈ ਸਾਨੂੰ ਤਾਂ ਵੀ ਫੋਨ ਕਿਉਂ ਨਹੀਂ ਲਾਇਆ।
ਅੱਛਾ ਜੀ।
ਹੋਰ ਲੈ ਬੇਬੇ ਨਾਲ ਗੱਲ ਕਰਾਉਣੀ ਹੈ ਮੈਂ ਤੇਰੀ।
ਕਰਾ ਲਓ ਜੀ।
ਹਾਂ ਲੈ ਬੇਬੇ,
ਹੈਲੋ,
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਕਿਵੇਂ ਆ ਸਮਨਾ?
ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ, ਹੋਰ ਪਰਿਵਾਰ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਤੂੰ ਨਾ ਫੋਨ ਲਾਉਣੀ ਐ, ਨਾ ਤੂੰ ਗੱਲ ਕਰਦੀ ਐ, ਨਾ ਆਉਣੀ ਐ ਤੂੰ।
ਵੀਰਾ ਕਿਵੇਂ ਹੈਗਾ? ਮੈਨੂੰ ਟਾਈਮ ਨੀ ਲੱਗਦਾ ਜੀ, ਕੁਛ ਤਾਂ ਡੰਗਰਾਂ ਡੁੰਗਰਾਂ ਕਰਕੇ।
ਤੇਰਾ ਭਾਈ ਕੀ ਪਰਦੇਸੀ, ਤੂੰ ਤਾਂ ਉਦੋਂ ਪਰਦੇਸਣ ਹੋ ਗਈ।
ਨਾ ਨਾ ਜੀ, ਕੋਈ ਨਾ ਆਵਾਂਗੇ ਅਸੀਂ ਵੀ।
ਹਾਂ, ਮਿਲ ਕੇ ਜਾਓ ਇੱਕ ਦਿਨ ਆ ਕੇ।
ਹਾਂਜੀ ਹਾਂਜੀ, ਕੋਈ ਨੀ, ਵੀਰੇ ਨੂੰ ਆ ਜਾਣ ਤੋਂ। ਕਦੋਂ ਆਉਣਾ ਵੀਰੇ ਨੇ ਛੁੱਟੀ?
ਬਸ ਅੱਜ ਨਹੀਂ ਸਵੇਰੇ, ਸਵੇਰੇ ਨਹੀਂ ਪਰਸੋਂ, ਹੁਣ ਤਾਂ ਆਈ ਜੂ ਇੱਕ ਦੋ ਦਿਨਾਂ ਚ।
ਅੱਛਾ, ਨਹੀਂ ਕੋਈ ਨਾ, ਜਦ ਆ ਗਏ ਵੀਰੇ ਅਸੀਂ ਜਦ ਆ ਜਾਂਗੇ ਜੀ।
ਹੂੰ। ਹੋਰ ਬੀਬੀ ਪਾਪਾ ਕਿਵੇਂ ਨੇ?
ਵਧੀਆ ਨੇ ਜੀ ਵਧੀਆ, ਤੁਸੀਂ ਦੱਸੋ ਸਿਹਤਾਂ ਕਿਵੇਂ ਰਹਿੰਦੀਆਂ ਨੇ ਤੁਹਾਡੀਆਂ?
ਵਧੀਆ, ਠੀਕ ਠਾਕ ਨੇਗੀਆਂ।
ਚਲੋ ਚੰਗਾ ਬੇਬੇ, ਫੇਰ ਗੱਲ ਕਰਦੀ ਆ, ਅਮਰ ਦਾ ਆ ਗਿਆ।
ਚੰਗਾ।
ਠੀਕ ਹੈ।
ਲੈ ਬੇਬੇ ਐ ਕਰੋ ਤੁਸੀਂ ਪੈ ਜਾਓ, ਮੈਂ ਆਪਦਾ ਕੰਮ ਧੰਦਾ ਕਰਦੀ ਹਾਂ ਕੋਈ।
ਸੁਣ, ਕਿਹਦਾ ਫੋਨ ਸੀਗਾ? ਕਿਹਦੇ ਨਾਲ ਲੱਗ ਰਹੀ ਸੀਗੀ?
ਫੋਨ ਤਾਂ ਜੀ ਕਿਹਦਾ ਹੋਣਾ, ਬੇਬੇ ਦਾ ਸੀਗਾ।
ਕੀ ਕਹਿੰਦੀ ਸੀ ਬੇਬੇ?
ਉਹ ਤਾਂ ਕਹਿ ਕਹਿੰਦੀ ਸੀ, ਕਹਿੰਦੀ ਵੀ ਤੇਰਾ ਵੀਰ ਆਊਗਾ ਇੱਕ ਅੱਧੇ ਦਿਨ ਤੱਕ ਛੁੱਟੀ ਵੀ ਇਹ ਤੁਸੀਂ ਆ ਕੇ ਮਿਲ ਜਿਓ।
ਅੱਛਾ, ਮੇਰਾ ਸਾਲਾ ਤਾਂ ਮਹੀਨੇ ਬਾਅਦ ਆ ਜਾਂਦਾਗਾ। ਹੁਣ ਆਪਾਂ ਮਹੀਨੇ ਬਾਅਦ ਜਾਇਆ ਕਰਾਂਗੇ। ਕੰਮ ਤਾਂ ਫਿਰ ਕਰ ਲਿਆ ਆਪਾਂ, ਕਦੇ ਆ ਜਾਓ ਕਦੇ ਵਗ ਜਾਓ।
ਮਹੀਨੇ ਬਾਅਦ ਕਿੱਥੋਂ ਜੀ, ਛੇ ਮਹੀਨਿਆਂ ਬਾਅਦ ਆਊਗਾ। ਨਾਲੇ ਮੈਂ ਕਿਹੜਾ ਤੁਹਾਨੂੰ ਰੋਜ਼-ਰੋਜ਼ ਕਹਿੰਦੀ ਹੈਗੀ ਜਾਣ ਨੂੰ।
ਚੱਲ ਕੋਈ ਨਾ, ਦੇਖ ਲਾਂਗੇ। ਤੂੰ ਬਾਪੂ ਨੂੰ ਪੁੱਛ ਲਈ, ਫਿਰ ਤੂੰ ਹੀ ਵਗ ਜੀ।
ਚਲੋ ਠੀਕ ਹੈ ਜੀ, ਮੈਂ ਪੁੱਛ ਲੈਂਦੀ ਹਾਂ ਬਾਪੂ ਨੂੰ।
ਜਦ ਆਇਆ ਬਾਪੂ ਕੋਲੇ, ਪਰ ਮੇਰਾ ਨਾਂ ਨਾ ਲਈ, ਮੈਂ ਨਹੀਂ ਜਾਂਦਾ ਹੈਗਾ, ਮੈਨੂੰ ਹੋਰ ਵੀ ਕੰਮ ਹੈਗੇ ਨੇ ਯਾਰ। ਤੂੰ ਤਾਂ ਤੀਜੇ ਦਿਨ ਕਹਿੰਦੀ ਮੈਂ ਪੇਕੇ ਜਾਣਾਗਾ।
ਹਲੋ ਬਾਪੂ ਜੀ ਚਾਹ।
ਲਿਆ ਭਾਈ।
ਮੈਂ ਇੱਕ ਗੱਲ ਕਰਨੀ ਸੀ ਬਾਪੂ ਜੀ ਤੁਹਾਡੇ ਨਾਲ।
ਹਾਂ ਭਾਈ, ਦੱਸ।
ਮੈਂ ਤਾਂ ਇਹ ਕਹਿੰਦੀ ਸੀ ਬਾਪੂ ਜੀ, ਮੇਰਾ ਭਾਈ ਛੇ ਮਹੀਨਿਆਂ ਬਾਅਦ ਛੁੱਟੀ ਆਊਗਾ, ਵੀ ਅਸੀਂ ਮਿਲੇ ਆਈਏ।
ਅੱਛਾ ਹਾਂ, ਮਿਲਿਆ ਉਹ ਅੰਮ੍ਰਿਤ ਨੂੰ ਲੈ ਜੀ ਨਾਲ, ਦੋਨੇ ਜਣੇ ਵਗ ਜਿਓ।
ਮੈਂ ਤਾਂ ਬਾਪੂ ਜੀ ਅੰਮ੍ਰਿਤ ਨੂੰ ਕਿਹਾ ਸੀਗਾ, ਮੇਰੇ ਤਾਂ ਕਹਿਣ ਹੀ ਨਹੀਂ ਲੱਗਦਾ ਉਹ।
ਕਿਉਂ ਨਹੀਂ ਜਾਂਦਾ ਭਾਈ ਉਹ ਤੇਰੇ ਨਾਲ? ਮੈਂ ਪੁੱਛਦਾ ਉਹਨੂੰ। ਓਏ ਅੰਮ੍ਰਿਤ, ਓਏ ਅੰਮ੍ਰਿਤ, ਉਰੇ ਆ, ਮੈਂ ਪੁੱਛਦਾ ਭਾਈ ਇਹਨੂੰ।
ਹਾਂ ਬਾਪੂ।
ਨਾ ਤੂੰ ਉਹਨੂੰ ਕੁੜੀ ਨੂੰ ਮਿਲਿਆਉਣ ਕਿਉਂ ਨਹੀਂ ਲਿਜਾਂਦਾ? ਇਹਦਾ ਭਾਈ ਕਿੰਨੇ ਟਾਈਮ ਬਾਅਦ ਆਊਗਾ ਛੁੱਟੀ ਤੇ ਹੈ।
ਇਹ ਇਹਨਾਂ ਦਾ ਫੌਜੀਆਂ ਦਾ ਕੁਛ ਨਹੀਂ ਪਤਾ ਹੁੰਦਾ, ਇਹਨਾਂ ਨੂੰ ਇਹਨੂੰ ਪਤਾ ਦੂਜੇ ਦਿਨ ਸੱਦ ਲੈਣਾ, ਪਰਦੇਸੀ ਹੁੰਦੇ ਨੇ ਇਹ ਤਾਂ। ਤੂੰ ਜਾ, ਇਹਨੂੰ ਲੈ ਜਾ, ਮਿਲਿਆ ਉਦੋਂ ਨੇ ਜਾਣੇ ਜਾ ਕੇ।
ਬਾਪੂ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਘਰੇ ਕੰਮ ਬਾਹਲੇ ਨੇ ਤੇ ਤੂੰ ਨਾਲੇ ਕੱਲਾ ਗਾ, ਕੱਲੀ ਸੁਮਨ ਜਾ ਆਊਗੀ।
ਮੈਂ ਕਿਹੜਾ ਜੀ ਤੁਹਾਨੂੰ ਅੱਜ ਹੀ ਕਿਹਾ ਹੈਗਾ ਮਿਲਣ ਨੂੰ, ਜਦ ਵੀਰਾ ਆ ਗਿਆ ਇੱਕ ਦੋ ਦਿਨ ਬਾਅਦ ਚਲੇ ਜਾਵਾਂਗੇ।
ਉਹ ਕੁੜੀ ਸਹੀ ਤਾਂ ਕਹਿੰਦੀ ਹੈਗੀ, ਇਹ ਕਿਹੜਾ ਰੋਜ਼-ਰੋਜ਼ ਕਹਿੰਦੀ ਹੈ ਮਿਲਣ ਜਾਣ ਨੂੰ? ਉਹ ਕਿੰਨੇ ਚਿਰ ਬਾਅਦ ਆਊਗਾ, ਨਾਲੇ ਸਾਰੇ ਟੱਬਰ ਨੂੰ ਮਿਲ ਆਉਂਗੇ ਦੋਨੇ ਜਾਣੇ ਜਾ ਕੇ। ਲੈ ਜੀ ਤੂੰ।
ਚੱਲ ਕੋਈ ਨਾ ਬਾਪੂ, ਵਗ ਜੂੰਗਾ ਫਿਰ ਮੈਂ।
ਆਹੋ।
ਤਾਂ ਸੁਮਨ, ਚਾਹ ਮੈਨੂੰ ਵੀ ਲਿਆ ਯਾਰ।
ਉਹ ਤੂੰ ਫੱਕ ਫੁੱਕ ਸਿੱਟਤੀ?
ਹਾਂ ਬਾਪੂ, ਛਿੜਤੀ, ਇੱਕ ਤਾਂ ਆਪਾਂ ਟਾਈਮ ਨਾਲ ਹੀ ਲਾ ਦਾਂਗੇ।
ਹੋਰ ਹੁਣ ਉਹ ਪਿਛਲੀ ਵਾਰੀ ਉਹ ਛੱਬੀ ਜੀ ਸੀ, ਕਿਵੇਂ ਰੁਲੀ ਗਈ ਆ ਮੰਡੀਆਂ 'ਚ, ਦੇਖ ਲੈ।
ਛ ਐਤਕੀ ਪਰ ਛੱਬੀ ਨਹੀਂ ਲਾਉਂਦੇ ਆਪਾਂ, ਪੀਲੀ ਊਸਾ ਲਾਵਾਂਗੇ।
ਹੋਰ ਹੁਣ।
ਉਹਦਾ ਵੀਹ ਮਸਾਂ ਮਿਲਿਆ ਗਿਆ ਹੁਣ।
ਹਾਂ, ਕਹਿੰਦੇ ਬੰਦ ਕਰਤੀ ਸਰਕਾਰ ਨੇ।
ਉਹ ਤਾਂ ਕਰਕੇ ਹੁਣ ਮੈਂ ਕਰਤਾ ਕੰਮ, ਫਿਰ ਟਾਈਮ ਨਾਲ ਹੀ ਕਰ ਦਾਂਗੇ ਆਪਾਂ।
ਹੋਰ ਹੁਣ ਲੇਟ ਨਾ ਹੋ ਜੀ, ਪਹਿਲਾਂ ਵਾਲੀ ਗੱਲ ਹੋ ਜੀ ਕਿਤੇ।
ਹੋਰ ਉਹੀ ਤਾਂ ਗੱਲ ਆ।
ਲੈ ਛੇਤੀ ਛੇਤੀ ਕੰਮ ਨਿਬੇੜ ਲਾਂ, ਉਹਨਾਂ ਦਾ ਫੋਨ ਵੀ ਆ ਗਿਆ, ਫਿਰ ਉਹ ਆ ਜਾਣਗੇ, ਉਹਨਾਂ ਦੇ ਚਾਹ ਪਾਣੀ ਦਾ ਹੋ ਜਾਊਗਾ। ਹੁਣ ਤਾਂ ਨੇੜੇ ਹੀ ਲੱਗੇ ਹੋਣੇ, ਉਦੋਂ ਐ ਕਹਿੰਦੇ ਸੀ ਮੈਂ ਮਾਨਸਾ ਆ ਗਿਆ, ਹੁਣ ਤਾਂ ਆਉਣ ਵਾਲੀ ਨੇ ਬਸ।
ਅੱਜ ਬੜਾ ਖੁਸ਼ ਹੋਈ ਫਿਰਦੀ ਐ ਨਾ, ਕੰਮ ਸੁਨੇਹੀ ਨਿਬੇੜਤੇ ਅੱਜ ਵੀਰਪਾਲ ਨੇ।
ਗੱਲ ਤਾਂ ਇਹ ਹੈ ਬੇਬੇ, ਅਵਤਾਰ ਦਾ ਫੋਨ ਆਇਆ ਸੀ, ਉਹਨਾਂ ਨੂੰ ਛੁੱਟੀ ਮਿਲ ਗਈ, ਮਾਨਸਾ ਆ ਗਏ, ਉਹ ਆਉਣ ਵਾਲੀ ਨੇਗੇ।
ਹੈਂ ਹਾਂ, ਅੱਛਾ ਅੱਛਾ, ਫਿਰ ਬਸ ਸਾਰੇ ਕੰਮ ਨਿਬੜ ਗਏ?
ਹਾਂ ਹਾਂ, ਨਿਬੇੜ ਤੇ ਮੈਂ ਸਾਰੇ, ਫਿਰ ਮੈਨੂੰ ਪਤਾ ਸੀ ਨਾ ਮਹਾ ਵੀ ਨੇੜੇ ਲੱਗਣ ਵਾਲੀ ਨੇ ਹੁਣ ਤਾਂ।
ਚੰਗਾ। ਅੱਛਾ, ਦਹੀਂ ਦੂਹੀ ਰੱਖੀ ਹੈ ਘਰੇ?
ਹਾਂ, ਰੱਖੀ ਹੈਗੀ, ਸਬਜ਼ੀ ਵੀ ਬਣਾਈ ਪਈ ਹੈਗੀ।
ਸਬਜੀ ਸੁਬਜੀ? ਚੰਗਾ ਚੰਗਾ, ਚੱਲ ਫਿਰ ਭੈਣ ਭਾਈ ਆ ਜਾਂਦਾ, ਫਿਰ ਉਦੋਂ ਤੁਰਤ ਬਣਦੀ ਨਹੀਂ ਹੈਗੀ,
ਹਾਂ, ਹੈ ਤੇ ਕਹਿੰਦੇ ਹੋਰ ਤਾਂ ਹੀ ਮੈਨੂੰ ਐ ਹੋ ਗਿਆ, ਮੈਂ ਕਿਹਾ ਛੇਤੀ ਛੇਤੀ ਕੰਮ ਨਿਬੇੜ ਲਾਂ ਵੀ ਫਿਰ ਆਇਆਂ ਨੂੰ ਚਾਹ ਚੂ ਪਾਣੀ ਦਾ ਹੋ ਜਾਂਦਾ ਹਨਾ, ਕੋਈ ਭੈਣ ਭਾਈ ਮਿਲਣ ਆ ਜਾਂਦਾਗਾ ਹਨਾ, ਵੀ ਇੰਨੇ ਟਾਈਮ ਬਾਅਦ ਤਾਂ ਆਉਣਗੇ ਹਨਾ।
ਪਾਣੀ ਹੋ ਜਾਂਦਾ, ਗਵਾਂਢੀ ਵੀ ਆਉਣਗੇ ਭੱਜ ਭੱਜ ਕੇ। ਹਾਂ, ਇੰਨੇ ਟਾਈਮ ਬਾਅਦ ਆਇਆ।
ਹਾਂ,
ਅੱਜ ਤਾਂ ਮੈਂ ਦਿਨ ਦੇ ਬਾਹਲੀ ਸ਼ੁਕਰਾਨਾ ਕਰਦੀ ਆਂ, ਪਰਮਾਤਮਾ ਦਾ ਸ਼ੁਕਰਾਨਾ ਕਰਦੀ ਆਂ, ਜਿਹੜਾ ਮੇਰਾ ਪੁੱਤ ਖੁਸ਼ੀ ਖੁਸ਼ੀ ਨਾਲ ਛੁੱਟੀ ਆ ਰਿਹਾ ਹੈਗਾ। ਅੱਜ ਤੂੰ ਮਿੱਠਾ ਮੁੱਠਾ ਬਣਾ ਲਈ ਵਧੀਆ।
ਸਬਜ਼ੀਆਂ ਤਾਂ ਬੇਬੇ ਮੈਂ ਤੁਹਾਨੂੰ ਦੱਸਿਆ ਮੈਂ ਬਣਾਈ ਦਿੱਤੀਆਂ ਸੀਗੀਆਂ, ਮਿੱਠਾ ਬਣਾਉਣ ਵਾਲਾ ਰਹਿ ਗਿਆ। ਮੈਂ ਕਿਹਾ ਚਲ ਉਹਨਾਂ ਨੂੰ ਪੁੱਛ ਕੇ ਉਹਨਾਂ ਦੇ ਪਸੰਦ ਦਾ ਮਿੱਠਾ ਬਣਾ ਲਾਂਗੇ, ਵੀ ਪ੍ਰਸ਼ਾਦ ਖਾਣਗੇ ਕਿ ਕਸਟਰਡ ਖਾਣਗੇ, ਉਹ ਜਿਹਾ ਬਣਾ ਲਾਂਗੇ। ਅੱਗੇ ਤਾਂ ਬੇਬੇ ਆਪਾਂ ਤਿੰਨ ਜਾਣੇ ਹੁੰਦੇ ਸੀ ਘਰੇ, ਹੁਣ ਤਾਂ ਸੁੱਖ ਨਾਲ ਨਾ ਆਪਾਂ ਚਾਰ ਜਾਣੇ ਹੋ ਜਾਂਗੇ ਹਨਾ, ਰੌਣਕ ਜੀ ਲੱਗ ਜੂਗੀ ਅਵਤਾਰ ਨਾਲ।
ਬੰਦਿਆਂ ਨਾਲ ਹੀ ਰੌਣਕਾਂ ਨੇ, ਬੰਦਿਆਂ ਨਾਲ ਹੀ ਧੰਦੇ ਨੇ, ਇਹਨਾਂ ਨਾਲ ਹੀ ਕੰਮ ਵੱਧਦੇ ਨੇ ਪੁੱਤ।
ਹੋਰ ਹੁਣ ਬੇਬੇ, ਹੁਣ ਤੁਸੀਂ ਤਾਂ ਕਿਸੇ ਦੇ ਆਂਢ ਗੁਆਂਢ ਚ ਵਗ ਜਾਂਦੇ ਸੀ ਹਨਾ, ਹਨੀ ਸਕੂਲ ਵਗ ਜਾਂਦਾ ਸੀ, ਮੈਂ ਤਾਂ ਕਾਮਲਿਆਂ ਵਾਂਗੂ ਕੱਲੀ ਰਹਿ ਜਾਂਦੀ ਸੀ, ਸਾਰਾ ਦਿਨ ਕੰਮ ਕਰੀ ਜਾਂਦੀ ਸੀ। ਹੁਣ ਜਦੋਂ ਆ ਜਾਣਗੇ ਦੇਖੀ ਇਸੇ ਘਰ ਚ ਰੌਣਕ ਹੁੰਦੀ, ਕਿ ਕੋਈ ਨਾ ਕੋਈ ਭੈਣ ਭਾਈ ਮਿਲਣ ਆ ਜਾਂਦਾ, ਕੋਈ ਨਾ ਕੋਈ ਰਿਸ਼ਤੇਦਾਰ ਮਿਲਣ ਆ ਜਾਂਦਾ ਹੈਗਾ, ਆਪੀ ਰੌਣਕ ਲੱਗ ਜਾਂਦੀ ਹੈ, ਤਾਂ ਹੀ ਬੰਦਿਆਂ ਨਾਲ ਰੌਣਕਾਂ ਕਹਿੰਦੇ ਨੇ। ਚੱਲ ਬੇਬੇ ਮੈਂ ਤਾਂ ਕੰਮ ਕਰਦੀ ਆਂਗੀ, ਤੁਸੀਂ ਆਪਦਾ ਆਰਾਮ ਕਰ ਲਓ, ਇੰਨੇ ਫਿਰ ਉਹ ਆ ਜਾਣਗੇ।
ਆ ਗਏ ਤੁਸੀਂ? ਆ ਗਏ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ।
ਹੋ ਠੀਕ ਹੈ? ਵਧੀਆ, ਚਲੋ ਆ ਜਾਓ।
ਹਾਂ, ਠੀਕ ਵਧੀਆ।
ਤੁਸੀਂ ਮਿਲੋ ਬੇਬੇ ਨੂੰ ਤੇ ਮੈਂ ਪਾਣੀ ਲਿਆਉਣੀ ਆ ਤੁਹਾਡੇ ਖਾਤਰ।
ਸਤਿ ਸ਼੍ਰੀ ਅਕਾਲ।
ਆ ਗਿਆ ਨੀ ਮੇਰਾ ਸ਼ੇਰ ਬੱਗਾ, ਆ ਗਿਆ, ਆ ਗਿਆ।
ਹੋਰ ਬੇਬੇ, ਤਕੜੇ ਹੋ?
ਠੀਕ ਠੀਕ ਠਾਕ। ਹੋਰ ਤੂੰ ਦੱਸ ਮੈਨੂੰ ਕਿਵੇਂ ਐ?
ਵਧੀਆ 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 ਬੇਬੇ, ਠੀਕ ਹੈ ਜਮ।
ਹੋਰ ਕਿਵੇਂ ਮਾਹੌਲ ਹੈ?
ਠੀਕ ਹੈ ਬੇਬੇ ਬਸ।
ਚੱਲ ਮਾਹੌਲ ਠੀਕ ਚਾਹੀਦਾ ਪੁੱਤ।
ਬੇਬੇ, ਸਿਹਤ ਤਾਂ ਤੰਦਰੁਸਤ ਹੈ ਤੇਰੀ?
ਐਂ ਤਾਂ ਹੁਣ ਮਾੜਾ ਮੋਟਾ ਢਿੱਲ ਮੱਠ ਰਹਿੰਦੀ ਐ, ਪਰ ਤੈਨੂੰ ਦੇਖ ਕੇ ਤਾਂ ਜਮੀ ਠੀਕ ਹੋ ਗਈ ਮੈਂ। ਹੋਰ ਸਾਰੇ ਠੀਕ ਠਾਕ ਆਇਆ?
ਹਾਂ ਬੇਬੇ, ਵਧੀਆ, ਠੀਕ ਠਾਕ ਆਇਆ ਜਮਾ।
ਵਧੀਆ? ਕੋਈ ਤੰਗੀ ਤਾਂ ਨਹੀਂ ਹੋਈ ਕਿਤੇ?
ਨਾ ਨਾ ਨਾ, ਤੰਗੀ ਕੋਈ ਨਹੀਂ ਆਈ।
ਆ ਤੈਨੂੰ ਤੇਰਾ ਤਾਂ ਅਸੀਂ ਰੋਜ਼ ਹੀ ਮੈਂ ਤੇ ਵੀਰਪਾਲ ਵੇਟ ਕਰਦੀਆਂ ਰਹਿੰਦੀਆਂ ਤੀਆਂ ਵੀ ਅੱਜ ਵੀ ਆਇਆ, ਅੱਜ ਵੀ ਆਇਆ।
ਅੱਛਾ ਬੇਬੇ, ਫਿਰ ਡਿਊਟੀ ਦਾ ਕੰਮ ਆ ਨਾ, ਜਦੋਂ ਛੁੱਟੀ ਦੇਊਗਾ ਸਾਹਿਬ ਫੇਰ ਹੀ ਆਵਾਂਗੇ।
ਆ ਡਿਊਟੀ ਤਾਂ ਇਹੀ ਜਿਹੀ ਹੁੰਦੀ ਹੈ ਫਿਰ, ਇਹ ਸਖਤ ਹੁੰਦੀ ਹੈ ਨਾ।
ਹਣੀ ਆਇਆ ਨਹੀਂ ਬੇਬੇ ਸਕੂਲੋਂ? ਕਿੰਨੇ ਵਜੇ ਆਉਂਦਾ ਹੁੰਦਾ ਹੈਗਾ?
ਆਉਣ ਵਾਲਾ ਹੀ ਹੈ ਹਨੀ ਵੀ, ਉਹ ਤਾਂ ਰੋਜ਼ ਤੇਰਾ ਵੇਟ ਕਰੀ ਜਾਂਦਾ ਵਿਚਾਰਾ, ਹੁਣ ਵੀ ਆਇਆ, ਹੁਣ ਵੀ ਆਇਆ। ਤੂੰ ਉਹਨੂੰ ਖਾਣ ਨੂੰ ਕੀ ਲੈ ਆਏਗਾ?
ਬੇਬੇ, ਬਹੁਤ ਕੁਛ ਲੈ ਕੇ ਆਇਆ, ਬੈਗ ਉਹਦੇ ਖਾਣ ਦੀ ਭਰਿਆ ਹੋਇਆ ਹੈਗਾ, ਮੇਰੇ ਕੱਪੜੇ ਤਾਂ ਥੋੜੀ ਹੈ।
ਅੱਛਾ, ਤੂੰ ਐਂ ਕਰ, ਹੁਣ ਤੂੰ ਤੰਗ ਹੋ ਕੇ ਆਇਆ, ਤੂੰ ਔਖਾ ਹੋ ਕੇ ਆਇਆ, ਤੂੰ ਕੱਪੜੇ ਆਪਦੇ ਚੇਂਜ ਕਰ ਲੈ, ਤੂੰ ਆਰਾਮ ਕਰ ਲੈ ਪੁੱਤ, ਪਾਣੀ ਧਾਣੀ ਪੀਣਾ, ਚਾਹ ਪਾਣੀ ਪੀ ਲੈ।
ਠੀਕ ਹੈ ਬੇਬੇ, ਕਰਦਾ ਆਰਾਮ ਮੈਂ ਫਿਰ।
ਹਾਂ, ਜਾ ਮੇਰਾ ਸ਼ੇਰ, ਹੋਰ ਵਗ ਜਾ। ਪਹਿਲਾਂ ਉਦਾਸ ਰਹਿੰਦੀ ਸੀ, ਚੁੱਪ ਚੁੱਪ ਰਹਿੰਦੀ ਸੀ, ਅੱਜ ਖੁਸ਼ ਹੋ ਗਈ, ਸਾਰਾ ਟੱਬਰ ਹੀ ਖੁਸ਼ ਹੋ ਗਿਆ, ਸੁੱਖ ਨਾ ਘਰ ਵੀ ਲਾਲੀ ਫੜ ਗਿਆ ਹੈ। ਅੱਜ ਮੇਰਾ ਫੌਜੀ ਆ ਗਿਆ।
ਆ ਗਿਆ ਮੇਰਾ ਪੁੱਤ?
ਹਾਂ ਮੰਮੀ, ਆ ਗਿਆ।
ਹੋਰ ਠੀਕ ਰਿਹਾ ਵਧੀਆ ਸਕੂਲ 'ਚ?
ਹਾਂ ਮੰਮੀ।
ਤੂੰ ਐ ਕਰ, ਅੰਦਰ ਚੱਲਣਾ ਤੇ ਤੇਰਾ ਡੈਡੀ ਆ ਰਿਹਾ ਹੈਗਾ ਤੇ ਮੈਂ ਤੇਰੇ ਖਾਤਰ ਪਾਣੀ ਲਿਆਉਣੀ, ਉਹਨਾਂ ਖਾਤਰ ਚਾਹ ਲਿਆਉਣੀ ਹੈ। ਚੰਗਾ, ਜਾ ਅੰਦਰ ਜਾ ਕੇ ਮਿਲ ਲੈ।
ਠੀਕ ਹੈ ਮੰਮੀ। ਸੀਗਾ ਡੈਡੀ।
ਅਸੀਂ ਕਾਲ ਆ ਗਿਆ ਮੇਰਾ ਪੁੱਤ, ਲੈ ਬੈਗ ਮੈਨੂੰ ਫੜਾ ਦੇ।
ਹਾਂਜੀ।
ਕਿਵੇਂ ਚੱਲਦੀ ਹੈ ਪੜ੍ਹਾਈ ਤੇਰੀ?
ਵਧੀਆ ਜੀ।
ਵਧੀਆ?
ਹਾਂਜੀ ਹਾਂਜੀ।
ਹੋਰ ਠੀਕ ਹੈ
ਡੈਡੀ, ਮੰਮੀ ਮੈਨੂੰ ਰੋਜ਼ ਕਹਿੰਦੀ ਸੀ ਡੈਡੀ ਕੱਲ੍ਹ ਨੂੰ ਆਊ, ਕੱਲ੍ਹ ਨੂੰ ਆਊ, ਤੂੰ ਤਾਂ ਅੱਜ ਆਇਆ ਡੈਡੀ। ਅੱਜ ਮੈਨੂੰ ਮੰਮੀ ਨੇ ਕਿਹਾ ਵੀ ਅੱਜ ਡੈਡੀ ਤੂੰ ਆ ਗਿਆ।
ਪੁੱਤ? ਬਹਿ ਜਾ ਪਹਿਲਾਂ ਤਾਂ ਤੂੰ, ਠੀਕ ਹੈ ਨਾ? ਫੌਜ ਦੀਆਂ ਮਜਬੂਰੀਆਂ ਬਾਹਲੀਆਂ ਹੁੰਦੀਆਂ, ਡਿਊਟੀ ਕਰਨੀ ਪੈਂਦੀ ਹੈਗੀ ਉੱਥੇ, ਤਾਂ ਕਰਕੇ ਜਦੋਂ ਅਫਸਰ ਛੁੱਟੀ ਦਿੰਦਾ ਹੈਗਾ ਫੇਰ ਆਉਣਾ ਪੈਂਦਾ ਹੈਗਾ ਵੀ ਉੱਥੋਂ।
ਡੈਡੀ, ਤੂੰ ਮੇਰੇ ਵਾਸਤੇ ਕੁਛ ਖਾਣ ਨੂੰ ਲੈ ਆ।
ਪੁੱਤ, ਬਾਹਲਾ ਕੁਛ ਲੈ ਕੇ ਆਇਆ, ਬੈਗ ਭਰਿਆ ਹੋਇਆ ਤੇਰੇ ਖਾਣ ਵਾਸਤੇ, ਠੀਕ ਹੈ? ਪਹਿਲਾਂ ਤੇਰੀ ਮੰਮੀ ਨੇ ਤੈਨੂੰ ਚਾਹ ਪਾਣੀ ਲੈ ਕੇ ਆਉਂਦੀ, ਉਹ ਪੀ, ਫਿਰ ਤੈਨੂੰ ਖਾਣ ਨੂੰ ਦੇਵਾਂਗੇ।
ਆ ਲੈ ਪੁੱਤ, ਪਾਣੀ ਪੀ ਲੈ। ਆ ਲੋ ਜੀ ਚਾਹ।
ਵੀਰਪਾਲ ਤੇਰੀਆਂ ਸ਼ਿਕਾਇਤਾਂ ਲਾਈ ਜਾਂਦਾ, ਕਹਿੰਦਾ ਮੰਮੀ ਮੈਨੂੰ ਰੋਜ਼ ਲਾਰੇ ਲਾਉਂਦੀ ਸੀ ਵੀ ਤੇਰਾ ਡੈਡੀ ਕੱਲ੍ਹ ਨੂੰ ਆਊ, ਕੱਲ੍ਹ ਨੂੰ ਆਊ, ਕਹਿੰਦਾ ਅੱਜ ਤੂੰ ਆ ਗਿਆ, ਅੱਜ ਮੈਨੂੰ ਦੱਸਿਆ ਵੀ ਨਹੀਂਗਾ।
ਅੱਛਾ, ਹੋਰ ਕੀ ਕਰਾਂ ਜੀ, ਜਦੋਂ ਸਕੂਲ ਜਾਂਦਾ ਸੀ ਨਾ, ਰੋਜ਼ ਰੋ ਕੇ ਸਕੂਲ ਜਾਂਦਾ ਸੀ। ਕਹਿੰਦਾ ਮੰਮੀ ਤੂੰ ਤਾਂ ਮੈਨੂੰ ਕਹਿ ਦੇਣੀ ਵੀ ਜਦੋਂ ਸਕੂਲੋਂ ਆਵੇਂਗਾ ਉਦੋਂ ਤੇਰਾ ਡੈਡੀ ਆ ਰਿਹਾ ਹੋਊ। ਕਹਿੰਦਾ ਮੇਰਾ ਡੈਡੀ ਹੁੰਦਾ ਤਾਂ ਹੁੰਦਾ ਨਹੀਂਗਾ ਆਏ ਨੂੰ। ਤੇ ਫਿਰ ਮੈਂ ਇਹਨੂੰ ਕਿਸੇ ਲਾਰੇ ਲਾ ਕੇ ਤਾਂ ਭੇਜਣੀ ਸੀ ਨਾ ਸਕੂਲ, ਕੋਈ ਤਾਂ ਲਾਰਾ ਲਾਉਂਦੀ ਇਹਨੂੰ, ਫੇਰ ਸਕੂਲ ਜਾਂਦਾ ਸੀ ਇਹ।
ਚੱਲ ਹੁਣ ਤਾਂ ਮੈਂ ਇਹਦੇ ਵਾਸਤੇ ਖਾਣ ਨੂੰ ਹੀ ਬਹੁਤ ਚੀਜ਼ਾਂ ਲੈ ਕੇ ਆਇਆਗਾ।
ਬੈਗ ਭਰਿਆ ਹੋਇਆ, ਇਹਨੂੰ ਖਾਣ ਨੂੰ ਦਿੰਦੀ ਰਹੀ। ਤੇ ਤੂੰ ਐਂ ਕਰ, ਮੈਨੂੰ ਨਾ ਭੁੱਖ ਵਾਲੀ ਲੱਗੀ ਹੋਈ ਹੈਗੀ, ਰਸਤੇ 'ਚ ਮੈਂ ਕਿਤੇ ਵੀ ਨਹੀਂ ਰੋਟੀ ਰੋਟੀ ਖਾਧੀ, ਤੇ ਮੈਨੂੰ ਰੋਟੀ ਬਣਾ ਦੇ, ਤੇ ਨਾਲੇ ਇਹ ਖਾ ਲੂਆ, ਦੋਨੇ ਇਕੱਠੀ ਖਾ ਲਾਂਗੇ ਅਸੀਂ।
ਠੀਕ ਠੀਕ ਹੈ ਜੀ, ਬਣਾਉਣੀ।
ਉਰੀ ਲਿਆਈ ਰੋਟੀ।
ਠੀਕ ਹੈ ਜੀ, ਬਣਾਉਣੀ ਹੈ ਬਸ।
ਤੂੰ ਹੁਣ ਅਵਤਾਰ
ਮਤਲਬ ਵੀ ਬਾਹਰ ਅੰਦਰ ਜਾਂਦਾ ਸੀ ਮੈਂ, ਮਾੜਾ ਮੋਟਾ ਮੁੰਡੇ ਮਾਂਡੇ ਕੋਲ ਜਾਇਆ ਹੋਣਾ ਆਰਾਮ।
ਨਾ ਇਹ ਤਾਂ ਜਾਇਆ, ਸਾਰੇ ਇੱਥੇ ਇੱਥੇ ਬੈਠੇ ਹੋਣਗੇ, ਕੁਛ ਇੱਧਰ ਸੱਥ ਕੰਨੀ ਗੇੜਾ ਮਾਰਿਆ ਬੈਠੇ ਹੋਣਗੇ।
ਹਾਂ, ਉਹ ਤਾਂ ਠੀਕ ਆ, ਮੈਂ ਆਰਾਮ ਕਰ ਲਈ, ਰੋਟੀ ਰੋਟੀ ਖਾ ਲਈ, ਮੈਂ ਚੱਲ ਗੇੜਾ ਫੇੜਾ ਦੇ ਆਉਣਾ, ਜਾ ਆਉਣਾ।
ਖਾ ਲਈ?
ਹਾਂ, ਖਾ ਲਈ ਸੀਗੀ।
ਚੱਲ ਚੰਗਾ, ਚੱਲ ਮੋਟੇ ਕੱਪੜੇ ਧੋ ਲੈ ਗਏ। ਮੈਂ ਤਾਂ ਤੈਨੂੰ ਐ ਸੱਦਿਆ ਤੀ ਅਵਤਾਰ ਵੀ ਹੁਣ ਕੱਲੀ ਅੰਦਰ ਬੈਠੀ ਤੀ ਛੇ ਮਹੀਨਿਆਂ ਦੀ, ਕਿਤੇ ਨਹੀਂ ਗਈ ਰਿਸ਼ਤੇਦਾਰੀ 'ਚ, ਕਿਤੇ ਹੋਰ ਨਹੀਂ ਗਈ। ਇਹਨੂੰ ਗੱਡੀ 'ਚ ਬਿਠਾ ਲਿਆ ਦੋਨਾਂ ਮਾਂ ਪੁੱਤਾਂ ਨੂੰ, ਕਿਤੇ ਘੁਮਾ ਫਿਰਿਆ ਲਿਆ। ਹੁਣ ਮੁਲਾਉਂਦੇ ਸਾਰੇ, ਫੇਰ ਤੇਰਾ ਗੇੜਾ ਖਾਨੀ ਕਦੋਂ ਵੱਜੂਗਾ।
ਕੋਈ ਨਹੀਂ ਬੇਬੇ, ਹੁਣ ਮੈਂ ਦੋ ਮਹੀਨੇ ਦੀ ਛੁੱਟੀ ਆਇਆਗਾ, ਸਾਰੇ ਕਿਤੇ ਵਗ ਜਾਓ, ਮੈਨੂੰ ਪੰਜ ਚਾਰ ਦਿਨ ਆਰਾਮ ਕਰ ਲੈਣ ਦੇ, ਨਾਲੇ ਸੁਮਨ ਭੈਣ ਨੂੰ ਮਿਲ ਆਵਾਂਗੇ ਜਾ ਕੇ।
ਸਮਝਣਾ ਤਾਂ ਮੇਰੀ ਗੱਲ ਹੋ ਗਈ ਤੀ, ਉਹ ਕਹਿੰਦੀ ਜਦੋਂ ਅਵਤਾਰ ਛੁੱਟੀ ਆਇਆ ਮੈਂ ਉਦੋਂ ਆਊਂ ਮਿਲਣ।
ਚੱਲ ਠੀਕ ਹੈ ਬੇਬੇ, ਸੁਮਨ ਭੈਣ ਤਾਂ ਫਿਰ ਆਪ ਹੀ ਮਿਲ ਜੂਗੀ, ਮੈਂ ਹੋਰ ਰਿਸ਼ਤੇਦਾਰੀਆਂ ਸਾਰੀਆਂ 'ਚ ਮਿਲ ਆਉਂਗਾ ਜਾ ਕੇ।
ਹਾਂ ਤੂੰ ਭਾਈ ਜਾਏ ਆਈ ਸਾਰੀਆਂ ਰਿਸ਼ਤੇਦਾਰੀਆਂ 'ਚ, ਐਂ ਮੈਨੂੰ ਉਲਾਂਭੇ ਦਿੰਦੇ ਰਹਿੰਦੇ ਨੇ ਜਦੋਂ ਮੈਂ ਕਿਤੇ ਜਾਂਦੀ ਹਾਂ ਡਿੱਗਦੀ ਪੈਂਦੀ, ਫਿਰ ਮੈਨੂੰ ਕਹਿੰਦੇ ਨੇ ਸਾਡੇ ਕੋਲ ਮਿਲ ਕੇ ਨਹੀਂ ਗਿਆ, ਸਾਡੇ ਕੋਲ ਮਿਲ ਕੇ ਨਹੀਂ ਗਿਆ।
ਚੱਲ ਕੋਈ ਨਹੀਂ ਬੇਬੇ, ਐਤਕੀ ਮੈਂ ਸਾਰਿਆਂ ਦੇ ਲਾਂਭੇ ਲਾ ਦੂੰਗਾ।
ਹਾਂ ਚੰਗਾ ਮਿਲਿਆ, ਵਗ ਜਾ।
ਚੱਲ ਮੈਂ ਮੁੰਡਿਆਂ ਨੂੰ ਮਿਲਿਆ ਮੈਂ ਪਿੰਡ 'ਚ ਫਿਰ।
ਹੋਰ ਫੌਜੀ ਸਾਹਿਬ, ਕੀ ਹਾਲ ਨੇ?
ਕੀ ਹਾਲ ਆ ਗੁਰੀ?
ਵਧੀਆ ਵਧੀਆ ਬਾਈ, ਹੋਰ ਠੀਕ ਹੈ ਜਮਾ?
ਹੋਰ ਠੀਕ ਹੈ? ਠੀਕ ਹੈ ਬਾਈ ਜਮਾ।
ਆਜਾ ਬਹਿ ਜਾ।
ਬਸ ਬੈਠੇ।
ਕਦੋਂ ਆਇਆ ਸੀਗਾ?
ਮੈਂ ਅੱਜ ਸਵੇਰੇ ਹੀ ਆਇਆ ਸੀ, ਆ ਕੇ ਆਰਾਮ ਕਰਨ ਲੱਗਾ, ਰੋਟੀ ਰੋਟੀ ਖਾਣ ਲੱਗ ਗਿਆ, ਫਿਰ ਘੰਟਾ ਸੌਂ ਗਿਆ। ਮੈਂ ਚੱਲ ਹੁਣ ਮਿਲਿਆ ਹੀ ਮਿੱਤਰਾਂ ਮੁੱਤਰਾਂ ਨੂੰ ਜਾ ਕੇ।
ਅੱਛਾ, ਦੁਪਹਿਰ ਤਾਂ ਧੁੱਪ ਵਾਲੀ ਸੀ।
ਹੋਰ ਵਧੀਆ ਵਧੀਆ ਵਧੀਆ, ਤੂੰ ਦੱਸ ਨਜ਼ਾਰੇ ਆ।
ਹੋਰ ਵਧੀਆ ਜਮਾ? ਸਫ਼ਰ ਸੁਫਰ ਚ ਤਾਂ ਨਹੀਂ ਔਖਾ ਹੋਇਆ ਬਾਹਲਾ?
ਸਫ਼ਰ ਸਾਨੂੰ ਕਾਹਦੇ ਸਫ਼ਰ ਹੁੰਦੇ ਆ ਯਾਰ, ਹਨਾ? ਤੂੰ ਘਰੇ ਦੱਸ, ਅੰਕਲ ਵਰਗੇ ਕਿਵੇਂ ਆ?
ਘਰੇ ਜਮਾ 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 ਠੀਕ ਹੈ।
ਸਾਰੇ ਠੀਕ ਨੇ?
ਹਾਂ, ਕੁਛ ਨਹੀਂ, ਬਸ ਪੜ੍ਹਾਈ ਕਰੀ ਜਾਂਦਾ ਆ, ਰਹਿ ਗਿਆ ਇੱਕ ਸਾਲ ਪੜ੍ਹਨ ਦਾ ਬਸ, ਪੀਜੀਡੀਸੀ ਕਰੀ ਜਾਂਦੇ।
ਤੂੰ ਦੱਸ ਹੁਣ ਕੀ ਕਰਦਾ ਹੁਣਾ ਫਿਰ ਅੱਗੇ, ਫਿਰ ਕੀ ਪਲਾਨ ਹੈਗਾ?
ਅੱਗੇ ਦੇਖਦੇ ਆ, ਕੋਈ ਪੇਪਰਾਂ ਉੱਪਰਾਂ ਦੀ ਤਿਆਰੀ ਕਰ ਲਾਂਗੇ।
ਆ ਵਧੀਆ ਗੱਲ ਆ ਯਾਰ, ਪੜ੍ਹਾਈ ਦਾ ਕੰਮ ਆਉਂਦੀ ਹੈਗੀ।
ਹੂੰ, ਡਿਊਟੀ ਕਿੱਥੇ ਹੁੰਦੀ ਆ ਬਈ ਫਿਰ?
ਹੁਸੈਨੀ ਵਾਲਾ ਬਈ, ਬਾਰਡਰ ਤੇ ਹੈ।
ਅੱਛਾ, ਉਹ ਬਾਰਡਰ ਤੇ।
ਹਾਂ
ਤੇ ਫਿਰ ਡਿਊਟੀ ਕਿਵੇਂ, ਸ਼ਿਫਟਾਂ ਸ਼ਿਫਟਾਂ 'ਚ ਹੁੰਦੀ ਹੈ, ਕਿਵੇਂ ਹੁੰਦਾ?
ਹਾਂ ਹਾਂ, ਸ਼ਿਫਟਾਂ ਚ ਆਉਂਦੀ ਹੈਗੀ, ਕਦੇ ਦਿਨ ਨੂੰ ਆ ਜਾਂਦੀ ਹੈ, ਕਦੇ ਰਾਤ ਨੂੰ ਆ ਜਾਂਦੀ ਹੈਗੀ। ਬਸ ਵੀ ਮੰਨ ਲਾ ਵੀ ਅੱਠ ਅੱਠ ਘੰਟੇ ਡਿਊਟੀ ਕਰੀ ਜਾਂਦੇ ਹੈਗੇ।
ਅੱਛਾ, ਤੈਨੂੰ ਹੋ ਕਿੰਨਾ ਕੁ ਟਾਈਮ ਗਿਆ ਬਈ?
ਮੈਨੂੰ ਬਈ ਅੱਠ ਸਾਲ ਹੋ ਗਏ।
ਪਏ ਆ ਹਾਲੇ ਤਾਂ ਰਿਟਾਇਰਮੈਂਟ ਦੇ ਸਾਲ ਬਾਬਾ।
ਹਾਂ, ਹਾਲੇ ਤਾਂ ਛੇ ਸਾਲ ਪਏ ਹੈਗੇ।
ਕਿੰਨੇ ਮਹੀਨੇ ਦੇ ਆਏ ਫਿਰ ਛੁੱਟੀ?
ਛੁੱਟੀ ਬਈ ਦੋ ਮਹੀਨੇ ਦੀ।
ਅੱਛਾ, ਚੱਲ ਬਣਾ ਲਈ ਪਲਾਨ, ਆਪਾਂ ਘੁੰਮਣ ਘਾਮਣ ਚੱਲ ਕੇ ਆਵਾਂਗੇ ਕਿਤੇ।
ਜਾ ਆਵਾਂਗੇ, ਪਹਿਲਾਂ ਤੇਰੀ ਭਰਜਾਈ ਵੀ ਕਹੀ ਜਾਂਦੀ ਹੈ ਘਰੇ, ਉਹਨਾਂ ਨਾਲ ਜਾ ਕੇ ਨਾਲੇ ਸਾਰੇ ਰਿਸ਼ਤੇਦਾਰਾਂ ਲਾਂਭੇ ਲੁੰਬੇ ਦੇ ਜਾਂਦੇ।
ਹਾਂ ਹਾਂ,
ਪਹਿਲਾਂ ਵਾਲੀ ਛੁੱਟੀ ਆਇਆ ਸੀ, ਉਦੋਂ ਵੀ ਐਂ ਮੁੜ ਗਿਆ, ਜਾਇਆ ਨਹੀਂ ਗਿਆ।
ਹੋਰ ਪਹਿਲਾਂ ਵਾਲੀ ਵਾਰ ਮਿਲੇ ਹੀ ਨਹੀਂ ਤੂੰ ਮੈਨੂੰ ਤਾਂ ਆਪ, ਇੱਕ ਵਾਰੀ ਬਸ ਹੱਥ ਨੇ ਜੇ ਮਿਲਿਆ, ਉਹਦੇ ਦੁਆ ਵਗ ਗਿਆ ਉਹਦੀ।
ਉਹ ਬਸ ਇੱਕ ਤਾਂ ਇਕੱਲਾ ਯਾਰ, ਆ ਕੇ ਕਬੀਲਦਾਰੀਆਂ ਦੇ ਕੰਮ ਹੋ ਜਾਂਦੇ ਨਾ, ਹਿਸਾਬ ਕਿਤਾਬ ਪਏ ਹੁੰਦੇ, ਉਹ ਸਾਰੇ ਆ ਕੇ ਮੈਨੂੰ ਕਰਨੇ ਪੈਂਦੇ। ਹੁਣ ਤੈਨੂੰ ਮਾਤਾ ਦਾ ਪਤਾ ਹੀ ਆ ਵੀ ਬਜ਼ੁਰਗ ਹੋ ਰਹੀ ਹੈਗੀ।
ਉਹ ਤਾਂ ਹੈ। ਚੱਲ ਫਿਰ ਦੱਸ ਦੀ ਮੈਨੂੰ ਜਦੋਂ ਪਲਾਨ ਬਣਾਉਣਾ ਹੋਇਆ।
ਨਾ ਨਾ, ਕੋਈ ਨਹੀਂ ਕੋਈ ਨਹੀਂ, ਹੁਣ ਇੱਥੇ ਹੀ ਆ ਹਲੇ, ਮਿਲਿਆ ਕਰਾਂਗੇ ਸਵੇਰੇ ਸ਼ਾਮ।
ਹਾਂ ਹਾਂ, ਇੱਧਰ ਕਿੱਧਰ ਜਾਂਦਾ ਸੀ?
ਉਹ ਮੈਂ ਕਿਹਾ ਯਾਰ ਜਾ ਆਈ ਇੱਧਰ ਜਾ ਕੇ ਆਉਂਦੇ, ਚਾਚੇ ਕੇ ਜਾ ਕੇ ਆਉਂਦੇ ਸੀ, ਮੈਂ ਕਿਹਾ ਨਾਲੇ ਮੰਨੂ ਨੂੰ ਮਿਲਿਆ ਆਵਾਂਗੇ।
ਅੱਛਾ ਅੱਛਾ, ਚੱਲ ਜਾ ਆ ਫਿਰ।
ਨਾਲੇ ਉਹ ਉੱਥੇ ਬੈਠੇ ਹੁੰਦੇ ਆ ਸਾਰੇ ਮੁੰਡੇ, ਮੈਂ ਕਿਹਾ ਦਸ ਮਿੰਟ ਜੀ ਜਾ ਕਰਦਾ ਸੀ, ਮੈਂ ਤਾਂ ਅਸੀਂ ਕੁੱਟਿਆ ਮੈਂ ਨਾਲ।
ਮੈਂ ਵੀ ਆਉਣਾ ਬਸ, ਮੈਂ ਮਾੜਾ ਡਿੱਕੀ ਜਾਂਦਾ ਸੀ ਕਿਸੇ ਮੁੰਡੇ ਨੂੰ, ਉੱਥੇ ਹੀ ਆਉਂਗਾ ਮੈਂ ਵੀ।
ਹੋਰ ਠੀਕ ਆ ਸਾਰੇ?
ਹਾਂ ਹਾਂ, ਵਧੀਆ ਬਾਈ ਜਮਾ।
ਚੱਲ ਚੰਗਾ ਬਾਈ।
ਠੀਕ ਆ ਬਾਈ।
ਸੁਮਣਾ, ਸੁਮਣਾ।
ਹਾਂਜੀ ਚਾਚੀ, ਲੰਘਿਆ।
ਹੋਰ ਪੁੱਤ, ਠੀਕ ਆ?
ਹਾਂਜੀ, ਵਧੀਆ ਜੀ।
ਸੰਭਰੀ ਜਾਂਦੀ ਸੀ ਹੈਂ?
ਹਾਂ ਜੀ, ਬਹਿ ਜਾਓ।
ਹੋਰ ਦੱਸ ਪੁੱਤ, ਸਾਰੇ ਠੀਕ ਠਾਕ ਆ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਪੁੱਤ। ਘਰੇ ਤੂੰ ਹੀ ਆ ਹੈਂ, ਹੋਰ ਕੋਈ ਦਿੰਦੇ ਨਹੀਂਗਾ?
ਉਹੀ ਖੇਤ ਨੂੰ ਚਲੇ ਗਏ ਖੇ ਅਮਰਤ ਤਾਂ।
ਅੱਛਾ, ਤੇਰਾ ਬਾਪੂ ਬਾਹਰ ਭੱਗ ਗਿਆ?
ਹਾਂ ਜੀ ਚਾਚੀ, ਬਾਪੂ ਤਾਂ ਰੋਟੀ ਖਾ ਕੇ ਬਾਹਰੇ ਵਗ ਗਿਆ, ਦੋ ਕੁ ਘੰਟੇ ਸੱਥ ਚਲਾ ਆਊਗਾ, ਚੱਲ ਦੁਪਹਿਰੇ ਆ ਕੇ ਘਰੇ ਆਰਾਮ ਕਰ ਲੂਗਾ।
ਹੋਰ ਪੁੱਤ, ਤੇਰੇ ਪੇਕਿਆਂ ਤੋਂ ਫੋਨ ਆ ਜਾਂਦਾ ਗਾ?
ਹਾਂ ਜੀ ਚਾਚੀ ਜੀ, ਆ ਜਾਂਦਾ। ਮੈਂ ਵੀ ਜਾਣਾ ਇੱਕ ਅੱਧੇ ਦਿਨ ਤੱਕ, ਮੇਰਾ ਭਾਈ ਵੀ ਕਾਫੀ ਟਾਈਮ ਬਾਅਦ ਆਊਗਾ ਛੁੱਟੀ, ਉਹਨੂੰ ਮਿਲ ਕੇ ਆਉਣਾ ਗਾ।
ਹੋਰ ਪੁੱਤ, ਜਾ ਕੇ ਮਿਲ ਆਇਓ। ਆ ਜੰਗ ਜੀ ਨਹੀਂ ਲੱਗ ਰਹੀ ਗੀ, ਕਿਤੇ ਉਹਦੀ ਛੁੱਟੀ ਨਾ ਕੈਂਸਲ ਕਰ ਦੇਣ, ਪਹਿਲਾਂ ਪਹਿਲਾਂ ਜਾ ਕੇ ਮਿਲ ਆਇਓ।
ਅੱਛਾ ਚਾਚੀ ਜੀ, ਜੰਗ ਲੱਗ ਰਹੀ ਹੈ? ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਹੋਰ ਪੁੱਤ, ਤੂੰ ਕਿਹੜੀ ਦੁਨੀਆ 'ਚ ਰਹਿੰਦੀ ਹੈਗੀ? ਇੰਨਾ ਕੁਛ ਤਾਂ ਹੋਈ ਜਾਂਦਾ ਪੰਜਾਬ 'ਚ। ਆ ਟੀਵੀ ਲਾਇਆ ਕਰ, ਟੀਵੀ 'ਚ ਖਬਰਾਂ ਦੇਖਿਆ ਕਰ।
ਮੈਨੂੰ ਕਿੱਥੇ ਚਾਚੀ ਟਾਈਮ ਟੀਵੀ ਟੂਵੀ ਦੇਖਣ ਦਾ, ਮੇਰੇ ਤਾਂ ਸਾਰਾ ਦਿਨ ਕੰਮਾਂ ਕਾਰਾਂ 'ਚ ਹੀ ਲੰਘ ਜਾਂਦਾ, ਕਦੇ ਡੰਗਰਾਂ ਕਣੀ ਹੋਣਾ ਪੈਂਦਾ, ਕਦੇ ਚੁੱਲ੍ਹੇ ਕਣੀ ਹੋਣਾ ਪੈਂਦਾ। ਮੇਰੇ ਕੋਲ ਤਾਂ ਚਾਚੀ ਆਰਾਮ ਕਰਨ ਦਾ ਵੀ ਟਾਈਮ ਨਹੀਂ ਹੈਗਾ। ਅਮਰਤ ਦਾ ਤਾਂ ਆਪ ਸਾਰਾ ਦਿਨ ਖੇਤ 'ਚ ਲੰਘ ਜਾਂਦਾ।
ਲੈ ਭਾਈ ਸੁਮਨ, ਪਾਣੀ ਲਿਆ ਕੇ ਦੀ।
ਬਈ ਆਹ ਗੱਲ ਜੀ ਨੀ ਸੁਣੀਗੀ ਕਿਹੜੀ ਕਹਿੰਦੇ ਨੇ ਲੜਾਈ ਲੱਗ ਰਹੀ ਹੈਗੀ, ਵੀ ਛੇ ਛੇ ਮਹੀਨਿਆਂ ਦਾ ਸਮਾਨ ਘਰੇ ਲਿਆ ਕੇ ਰੱਖ ਲਓ, ਫੇਰ ਕਹਿੰਦੇ ਕਰਫਿਊ ਲੱਗ ਜੂਗਾ।
ਹੋਰ ਭਾਈ, ਮੈਂ ਵੀ ਇੱਥੇ ਸੱਥ ਚ ਸੁਣ ਕੇ ਆਇਆਗਾ, ਕਹਿੰਦੇ ਹੁਣ ਤਾਂ ਬਾਹਲਾ ਵਾਧਾ ਵੱਧ ਰਿਹਾ ਹੈਗਾ, ਜਿਹੜਾ ਆਹ ਸੰਤਾਲੀ ਵਾਲੀ ਗੱਲ ਨਾ ਹੋ ਜੇ ਤਾਂ ਕਹਿੰਦੇ ਇੰਨਾ ਵਾਧਾ ਵੱਧ ਜੂਗਾ।
ਹੋਰ ਬਈ, ਮੈਂ ਵੀ ਸੁਮਨ ਨੂੰ ਆਖਿਆ ਸੀਗਾ, ਮਹਾ ਪੇਕੀ ਜਾ ਕੇ ਆਪਦੇ ਭਾਈ ਨੂੰ ਮਿਲਿਆ। ਕਿਹੜੇ ਫੌਜੀ ਨਾ ਛੁੱਟੀ ਆਏ ਨੇਗੇ, ਉਹਨਾਂ ਨੂੰ ਕਹਿੰਦੇ ਨਾ ਦੁਬਾਰੇ ਦੁਬਾਰੇ ਬੁਲਾਈ ਜਾਂਦੇ ਹੈਗੇ।
ਹੋਰ ਭਾਈ, ਮੈਂ ਕਿਹਾ ਸੀ ਅੰਮ੍ਰਿਤ ਨੂੰ ਵੀ ਲੈ ਜਾ ਇਹਨੂੰ, ਹੁਣ ਵੀ ਕਹਿ ਦੂੰ ਉਹਨੂੰ ਵੀ ਕੱਲ ਨੂੰ ਜਾ ਜਾਣਗੇ ਦੋਨੇ ਜਾਣੇ, ਲਾ ਜਾਣਗੇ ਦੋ ਦਿਨ ਉੱਥੇ।
ਹੋਰ ਬਾਈ, ਫੌਜ ਦੀ ਨੌਕਰੀ ਤਾਂ ਬਾਹਲੀ ਔਖੀ ਹੈਗੀ, ਕਦੋਂ ਲੱਗ ਜਾਂਦੀ ਨਾ ਲੜਾਈ, ਜਾਣ ਨਾ ਚੌਵੀ ਘੰਟੇ ਮੁੱਠੀ 'ਚ ਹੀ ਰਹਿੰਦੀ ਆ।
ਮੇਰਾ ਤਾਂ ਨਾ ਬਾਪੂ ਹੁਣ ਬਾਹਲਾ ਹੀ ਮਨ ਕਰੀ ਜਾਂਦਾ ਹੈਗਾ ਆ ਗੱਲਾਂ ਹੀ ਸੁਣ ਕੇ ਬਾਈ ਨੂੰ ਮਿਲਣ ਦਾ।
ਨਾ ਪੁੱਤ, ਹੁਣ ਤੱਕ ਵੇਲਾ ਹੋ ਰਿਹਾ ਹੈਗਾ, ਤੁਸੀਂ ਨਾ ਤੜਕੇ ਵਗ ਜਾਓ, ਅੰਮ੍ਰਿਤ ਨੂੰ ਆ ਜਾਣ ਦੇ ਖੇਤੋਂ, ਕਹਿ ਦੂੰ ਉਹਨੂੰ ਮੈਂ, ਲੈ ਜੂਗਾ ਤੈਨੂੰ ਕੱਲ ਨੂੰ।
ਪੁੱਤ, ਕੰਮ ਦੀ ਟੈਨਸ਼ਨ ਨਾ ਲਈ, ਨਾਲੇ ਤਾਂ ਤੇਰੇ ਪਿਓ ਦੀਆਂ ਰੋਟੀਆਂ, ਨਾਲੇ ਪਸ਼ੂਆਂ ਦਾ ਮੈਂ ਆਪੇ ਹੀ ਕਰ ਲੂੰਗੀ। ਜਾ ਕੇ ਨਾ ਆਰਾਮ ਨਾਲ ਤੇਰੇ ਭਾਈ ਨਾਲ ਰਹਿ ਕੇ ਰਾਤ ਨੂੰ ਗੱਲਾਂ ਕਰੀ। ਨਾਲੇ ਇਹਨਾਂ ਦਾ ਕੀ ਪਤਾ ਗਾ ਚੰਦਰਿਆਂ ਦਾ, ਕਦੋਂ ਵਾਪਸ ਬੁਲਾ ਲੈਣ।
ਚੱਲ ਠੀਕ ਹੈ ਚਾਚੀ, ਅਸੀਂ ਕੱਲ੍ਹ ਨੂੰ ਵਗ ਜਾਂਗੇ, ਤੁਸੀਂ ਬਾਪੂ ਦੀ ਰੋਟੀ ਬਣਾ ਦਿਓ, ਨਾਲੇ ਮੇਰੀ ਮੱਝ ਦੀ ਧਾਰ ਕੱਢ ਜਿਓ।
ਪੁੱਤ, ਕਿਉਂ ਟੈਨਸ਼ਨ ਲੈਤੀ ਹੈਗੀ? ਤੇਰੇ ਬਾਪੂ ਦੀ ਰੋਟੀ ਵੀ ਬਣਾ ਦੂੰਗੀ, ਨਾਲੇ ਸਾਰਾ ਕੰਮ ਸਾਂਭ ਲੂੰ, ਧਾਰ ਵੀ ਕੱਢ ਜੂੰਗੀ। ਧੰਨ ਜਿਗਰਾ ਤੇਰੇ ਭਾਈ ਦਾ, ਕਿਹੜਾ ਆਪਦੇ ਪਰਿਵਾਰ ਨੂੰ ਛੱਡ ਕੇ ਦੇਸ਼ ਦੀ ਸੇਵਾ ਕਰਦਾਗਾ।
ਹੋਰ ਚਾਚੀ ਜੀ, ਇਹ ਦੇਸ਼ ਦੀ ਸੇਵਾ ਵੀ ਕਿਸੇ ਕਿਸੇ ਦੇ ਨਸੀਬ ਹੁੰਦੀ ਹੈ। ਚਲੋ ਤੁਸੀਂ ਗੇੜਾ ਮਾਰਦੇ ਰਹੋ।
ਠੀਕ ਹੈ ਪੁੱਤ। ਹੋਰ ਬਾਈ, ਮੈਂ ਵੀ ਜਾ ਕੇ ਨਾ Gogi ਨੂੰ ਭੇਜਣਾਗਾ, ਉਹ ਵੀ ਜਾ ਕੇ ਨਾ ਸਿੱਧਾ ਚੱਕ ਕੇ ਲਿਆਊਗਾ।
ਹਾਂ ਹਾਂ ਭਾਈ।
ਠੀਕ ਆ।
ਹੋਰ ਭਾਈ ਤੁਸੀਂ ਸਵੇਰੇ ਵਗ ਜਿਓ ਤੜਕੇ, ਟਾਈਮ ਨਾਲ ਹੀ ਵਗ ਜਿਓ ਚਾਹੇ। ਮੇਰੀ ਰੋਟੀ ਤੇਰੀ ਚਾਚੀ ਬਣਾ ਜੂਗੀ। ਹੁਣ ਮੈਂ ਗੱਲਾਂ ਜੀਆਂ ਬਾਹਲੀਆਂ ਸੁਣੀਆਂ ਨਾ, ਇੱਥੇ ਕਹੀ ਜਾਂਦੇ ਨੇ ਵੀ ਮਾਹੌਲ ਬਾਹਲਾ ਖਰਾਬ ਹੋ ਰਿਹਾ ਹੈਗਾ।
ਹਾਂ ਬਾਪੂ, ਅਸੀਂ ਸਵੇਰੇ ਚਲੇ ਜਾਵਾਂਗੇ। ਆ ਲੋ, ਅਮਰਤ ਵੀ ਆ ਗਿਆ।
ਹਾਂ,
ਕੀ ਗੱਲਾਂ ਜੀ ਕਰੀ ਜਾਂਦੇ ਹੋ? ਜਾਂ ਪਾਣੀ ਦਾ ਗਲਾਸ ਲੈ ਕੇ ਆ।
ਉਹ ਮੈਂ ਤਾਂ ਐਂ ਕਹਿੰਦਾ ਸੀ, ਕੱਲ ਨੂੰ ਨਾ ਇਹਨੂੰ ਸੁਮਨ ਨੂੰ ਲੈ ਜਾ ਉੱਥੇ, ਆਪਦੇ ਸਾਲੇ ਨੂੰ ਮਿਲਿਆ ਉਹਨੂੰ। ਐ ਨਹੀਂ ਪਤਾ ਕਦੋਂ ਸੱਦ ਲੈਣ ਫਿਰ ਫੌਜ ਚੋਂ, ਕਦੋਂ ਕੀ ਪਤਾ ਬੁਲਾਵਾ ਆ ਜੇ। ਆ ਜਿਹੜੀ ਲੜਾਈ ਜੀ ਲੱਗ ਰਹੀ ਹੈ ਨਾ, ਉਹਦੇ ਕਰਕੇ।
ਜਦੋਂ ਬਾਪੂ ਇੰਨੇ ਇੰਨੇ ਤਨਖਾਹ ਲੈਂਦੇ ਨੇ, ਜਾਣਾ ਤਾਂ ਪਊਗੀ ਹੁਣ।
ਉਹ ਲੈ ਕਿਹੜੀਆਂ ਗੱਲਾਂ ਕਰਦਾ ਤੂੰ? ਫੌਜੀਆਂ ਨੂੰ ਪੁੱਛ ਕੇ ਦੇਖ, ਇੰਨੀਆਂ ਸੌਖੀਆਂ ਨਹੀਂ ਹੈਗੀਆਂ ਨੌਕਰੀਆਂ ਕਰਨੀਆਂ, ਇੰਨੀਆਂ ਸੌਖੀਆਂ ਨਹੀਂ ਤਨਖਾਹਾਂ ਮਿਲਦੀਆਂ ਗੀਆਂ। ਮੌਤ ਦੇ ਮੂੰਹ 'ਚ ਖੜਨਾ ਪੈਂਦਾ ਉਹਨਾਂ ਨੂੰ, ਇੱਕ ਲੱਤ ਤੇ ਖੜ ਕੇ ਨੌਕਰੀ ਕਰਦੇ ਨੇ।
ਬਾਪੂ, ਮੈਂ ਤਾਂ ਸੁਣੀ ਨਹੀਂ ਆ ਜੰਗ ਜੀ ਵਾਲੀ ਗੱਲ, ਤੂੰ ਕਿੱਥੇ ਸੁਣਿਆ ਆ?
ਆ ਤੂੰ ਹੁਣ ਦੇਖ ਲਈ, ਦੋ ਘੰਟਿਆਂ ਨੂੰ ਆ ਗੁਰਦੁਆਰੇ 'ਚ ਬੋਲ ਦੇਣਗੇ ਵੀ ਭਾਈ ਲਾਈਟਾਂ ਬੰਦ ਕਰ ਲਓ, ਚਾਰੇ ਪਾਸੇ ਤਾਂ ਗੱਲ ਉੱਡੀ ਪਈ ਹੈਗੀ।
ਚੱਲ ਫਿਰ ਕੋਈ ਨਾ, ਮੈਂ ਮਲਿਆ ਲਿਆਉਂਗਾ ਫਿਰ।
ਹੋਰ ਹੁਣ ਤੜਕੇ ਜਾਈ ਤੂੰ।
ਕੋਈ ਗੱਲ ਨਹੀਂ।
ਚਲੋ ਬਾਪੂ ਜੀ, ਅਸੀਂ ਜਾਂਦੇ ਆਂਗੇ। ਅੰਦਰ ਰਸੋਈ 'ਚ ਚਾਹ ਬਣਾ ਕੇ ਰੱਖੀ ਪਈ ਹੈ, ਪੀ ਲਿਓ ਤੁਸੀਂ। ਨਾਲੇ ਸ਼ਾਮ ਦੀ ਰੋਟੀ ਦਾ ਮੈਂ ਬਲਜੀਤ ਚਾਚੀ ਨੂੰ ਕਹਿ ਗਈ, ਉਹ ਆਪੇ ਹੀ ਫੜਾ ਜਾਣਗੇ ਤੁਹਾਨੂੰ।
ਅੱਛਾ, ਨਾ ਨਾ ਭਾਈ ਕੋਈ ਨਹੀਂ, ਤੁਸੀਂ ਫਿਕਰ ਨਾ ਕਰਿਓ, ਗੌਰ ਨਾਲ ਵਗ ਜਿਓ, ਲਾ ਆਇਓ ਚਾਹੇ ਦੋ ਦਿਨ ਲਾ ਦਿਓ, ਵਧੀਆ ਮਿਲਿਆ ਨਹੀਂ ਗੌਰ ਨਾਲ।
ਕੋਈ ਨਹੀਂ ਬਾਪੂ, ਆ ਜਾ।
ਆਹੋ, ਕਿਤੇ ਉੱਥੇ ਕਾਹਲੀ ਕਰੀ ਜਾਵੇਂ।
ਕੋਈ ਨਹੀਂ, ਕੋਈ ਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ ਹੈ ਸਾਹਮਣੇ, ਠੀਕ ਹੈ?
ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ। ਹੋਰ ਸਾਰੇ ਠੀਕ ਨੇ?
ਹਾਂਜੀ ਹਾਂਜੀ, ਵਧੀਆ।
ਅੱਛਾ, ਤੇਰਾ ਜੀ ਕਰਿਆ ਅੱਜ ਆਉਣ ਨੂੰ ਹੈ?
ਹਾਂ ਬੇਬੇ, ਉਹਦਾ ਮੈਨੂੰ ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ। ਹੁਣ ਵੀ ਇੱਕ ਦਿਨ ਲਈ ਵੀ ਬਲਜੀਤ ਚਾਚੀ ਨੂੰ ਰੋਟੀ ਨੂੰ ਕਹਿ ਕੇ ਆਈ ਆਂਗੀ।
ਤੇਰਾ ਪਾਪਾ ਠੀਕ ਰਹਿੰਦਾ ਹੈ?
ਹਾਂ ਬੇਬੇ, ਵਧੀਆ ਰਹਿੰਦੇ ਨੇ।
ਹੋਰ ਸਾਰੇ ਠੀਕ ਨੇ ਹੈਂ?
ਹਾਂਜੀ ਹਾਂਜੀ।
ਚੰਗਾ।
ਕੀ ਹਾਲ ਆ ਬਾਈ? ਕੀ ਹਾਲ ਆ? ਅਸੀਂ ਕਰ ਬਾਈ, ਮੈਂ ਮੈਨੂੰ ਕੁਰਸੀ ਲਿਆ ਕੇ ਦੇਣਾ, ਮੈਂ ਤੈਨੂੰ ਕੁਰਸੀ ਲੈ
ਸਤਿ ਸ਼੍ਰੀ ਅਕਾਲ ਵੀਰੇ।
ਕੋਈ ਨੀ।
ਲੈ ਬਈ ਇਹਦੇ ਵਜਾ। ਹੋਰ ਠੀਕ ਸੀਗੇ ਸਾਰੇ?
ਹਾਂ ਬਾਈ, ਠੀਕ ਨੇ ਸਾਰੇ।
ਹੋਰ ਸੁਮਣਾ ਠੀਕ ਆ ਬਾਈ? ਵਧੀਆ?
ਹਾਂਜੀ ਵੀਰੇ, ਤੁਸੀਂ ਦੱਸੋ?
ਵਧੀਆ ਵਧੀਆ ਜਮਾ, ਸਾਰੇ ਠੀਕ ਨੇ।
ਕਿੰਨੇ ਟਾਈਮ ਲਈ ਛੁੱਟੀ ਆਏ ਵੀਰੇ? ਦੋ ਤਿੰਨ ਮਹੀਨੇ ਤਾਂ ਲਾ ਕੇ ਜਾਏਗਾ ਹੁਣ?
ਹਾਂ ਭੈਣੇ, ਦੋ ਮਹੀਨੇ ਦੀ ਛੁੱਟੀ ਆਇਆ, ਦੋ ਮਹੀਨੇ ਲਾ ਕੇ ਜਾਊਂਗਾ। ਪਰ ਬਈ ਮਾਹੌਲ ਜਿਹਾ ਬਾਹਲਾ ਖਰਾਬ ਹੋਇਆ ਪਿਆ, ਐ ਨਹੀਂ ਪਤਾ ਕਦੋਂ ਸੱਦ ਲੈਣ।
ਸਤਿ
ਵੈਸੇ ਸਤਿ
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਭਾਬੀ।
ਸ਼੍ਰੀ ਅਕਾਲ, ਹੋਰ ਠੀਕ ਹੈ? ਵਧੀਆ?
ਹਾਂਜੀ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਵਧੀਆ ਸਾਰੇ।
ਇੰਨਾ ਮਾਹੌਲ ਖਰਾਬ ਹੋ ਰਿਹਾ ਬਾਈ, ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ।
ਉਹ ਆਪਣੇ ਤਾਂ ਇੱਧਰ ਮਾਹੌਲ ਬਈ ਵਧੀਆ ਹੈਗਾ, ਉਹਦਾ ਵਾਹਵਾ ਜ਼ਿਆਦਾ ਮਾਹੌਲ ਖਰਾਬ ਹੋ ਰਿਹਾ ਹੈਗਾ। ਜੰਗ ਲੱਗੀ ਪਈ ਹੈ, ਪਾਕਿਸਤਾਨ ਵਾਲੇ ਨਾ ਵਾਹਵਾ ਗੋਲਾਬਾਰੀ ਕਰੀ ਜਾਂਦੇ ਆਪਣੇ ਤੇ। ਨੇੜਲੇ ਜਿੰਨੇ ਸ਼ਹਿਰ ਹੈਗੇ ਉੱਥੇ ਸਾਰਿਆਂ ਦੇ ਬਲੈਕ ਆਊਟ ਹੁੰਦਾ ਹੈਗਾ, ਰਾਤ ਨੂੰ ਅੱਠ ਵਜੇ ਬੰਦ ਹੋ ਜਾਂਦਾ ਸਾਰਾ ਕੁਝ।
ਹਾਂ ਵੀਰੇ, ਸਾਡੀ ਚਾਚੀ ਵੀ ਦੱਸਦੀ ਸੀਗੀ, ਉਹਦੇ ਪੇਕੀ ਵੀ ਖੇਤਾਂ 'ਚ ਡਰੋਨ ਜਿਹਾ ਡਿੱਗਿਆ ਵੀ ਧਮਾਕਾ ਤਾਂ ਵੀਰੇ ਵਾਹਵਾ ਹੋਇਆ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ।
ਹਾਂ ਭੈਣੇ, ਬੜਾ ਜ਼ਿਆਦਾ ਬੁਰਾ ਹਾਲ ਹੈ, ਬਾਰਡਰ ਏਰੀਏ 'ਚ ਤਾਂ ਬੜਾ ਬੁਰਾ ਹਾਲ ਹੋਇਆ ਪਿਆ ਹੈਗਾ।
ਹੁਣ ਦੇ ਜਵਾਕਾਂ ਨੂੰ ਕੀ ਪਤਾ ਹੈ, ਜਿਹੜੀਆਂ ਬਾਹਠ ਪੈਂਹਠ ਦੀਆਂ ਲੜਾਈਆਂ ਹੋਈਆਂ ਨੇਗੀਆਂ, ਕੋਈ ਦੀਵਾ ਨਹੀਂ ਲਾਉਂਦਾ ਸੀਗਾ, ਉੱਜੜ ਕੇ ਬਸੇ ਸੀਗੇ, ਰੋਟੀ ਪੱਕਦੀ ਨਹੀਂ ਸੀ ਕਿਸੇ ਦੇ ਘਰੇ, ਜਿਹੜੇ ਬ- ਬੁਰੇ ਹਾਲ ਹੋ ਗਏ ਤੇ ਲੋਕਾਂ ਦੇ। ਵੇ ਤਾਂ ਚੌਥੀ ਜੰਗ ਦੇਖ ਲਈ ਮੈਂ ਤਾਂ, ਇਹ ਤਾਂ ਕਿਤੇ ਲੱਗੇ ਨਾ ਵੀਰ। ਕਿਸੇ ਦਾ ਤਾਂ ਭਾਈ ਮਰਦਾ ਹੈ, ਕਿਸੇ ਦਾ ਮਨੁੱਖ ਮਰਦਾ ਹੈ, ਕਿਸੇ ਦਾ ਪੁੱਤ ਮਰਦਾ ਹੈ। ਉੱਜੜ ਜਾਂਦੀਆਂ ਨੇ, ਬਸਦੀਆਂ ਉੱਜੜ ਜਾਂਦੇ ਨੇ, ਸਿਰੋਂ ਪਰਾਂਦੇ ਲੈ ਜਾਂਦੇ ਨੇ।
ਬੇਬੇ, ਮੀਡੀਆ ਵਾਲੇ ਤਾਂ ਐਂ ਕਹਿੰਦੇ ਨੇ ਵੀ ਉਹ ਪਹਿਲਾਂ ਹਮਲਾ ਕਰਦੇ ਨੇ ਪਾਕਿਸਤਾਨ ਵਾਲੇ।
ਨਹੀਂ ਬਈ ਅਮਰਤਾ, ਇਹ ਤਾਂ ਮੀਡੀਆ ਵਾਲੇ ਆਪਦੇ ਵਿਊ ਲੈਣ ਦੇ ਮਾਰੇ ਨਾ ਉਹ ਲੋਕਾਂ 'ਚ ਇਹ ਗੱਲਾਂ ਫੈਲਾਈ ਜਾਂਦੇ ਹੈਗੇ। ਪਰ ਇਹ ਗੱਲ ਹੈਗੀ ਵੀ ਉਧਰ ਵੀ ਕੁਝ ਮਾੜੇ ਲੋਕ ਨੇ, ਕੁਝ ਆਪਣੇ ਬੰਨੇ ਵੀ ਮਾੜੇ ਨੇ, ਉਹਨਾਂ ਕਰਕੇ ਜੰਗ ਲੱਗ ਜਾਂਦੀ ਹੈਗੀ। ਨਹੀਂ ਲਹਿੰਦਾ ਤੇ ਚੜ੍ਹਦਾ ਪੰਜਾਬ ਤਾਂ ਇੱਕੋ ਹੀ ਹੈ। ਨਾਲੇ ਬਈ ਅਮਰਤ, ਕਿਹਦਾ ਜੀ ਕਰਦਾ ਹੈਗਾ ਆਪਦਿਆਂ ਤੇ ਅਟੈਕ ਕਰਨ ਨੂੰ? ਉਧਰ ਤਾਂ ਨਨਕਾਣਾ ਸਾਹਿਬ ਹੈ, ਇੱਧਰ ਹਰਮੰਦਰ ਸਾਹਿਬ ਹੈ, ਆਪਦੇ ਗੁਰੂਆਂ ਤੇ ਕੌਣ ਅਟੈਕ ਕਰ ਸਕਦਾ ਹੈਗਾ?
ਆਇਓ, ਛੱਡੋ ਪਰੇ ਇਹ ਗੱਲਾਂ, ਬਹੁਤ ਗੱਲਾਂ ਕਰਨੀਆਂ ਇੱਥੇ ਬਹਿ ਕੇ, ਗਰਮੀ ਬਾਹਲੀ ਹੋਈ ਪਈ ਹੈ। ਸੁਮਨ, ਚਲੋ ਅੰਦਰ ਜਾ ਕੇ ਨਾ ਚਾਹ ਪੀ ਲਓ, ਮੈਂ ਚਾਹ ਬਣਾਉਣੀ ਹੈਗੀ।
ਨਹੀਂ ਭਾਬੀ, ਇੱਥੇ ਹੀ ਪੀ ਲਾਂਗੇ ਬੇਬੇ ਲੈ ਬਹਿ ਕੇ, ਵਧੀਆ ਹਵਾ ਚੱਲੀ ਜਾਂਦੀ ਹੈ।
ਮੈਂ ਤਾਂ ਕਹਿੰਦੀ ਸੀ ਗਰਮੀ ਵਾਲੀ, ਅੰਦਰ ਵਗ ਚੱਲਦੇ।
ਹੈਗਾ ਭਾਈ ਕੋਈ ਘਰੇ?
ਨਹੀਂ ਜੀ, ਮੈਂ ਜਾਣੀ ਹੈਗੀ, ਮੈਂ ਦੇਖਦੀ ਹਾਂ ਕੌਣ।
ਭਾਈ ਅਵਤਾਰ ਸਿੰਘ ਫੌਜੀ ਦਾ ਘਰ ਹੈ ਇਹ?
ਹਾਂ ਬਈ, ਤੁਸੀਂ ਕੌਣ ਹੋ ਬਈ?
ਬਾਈ ਮੈਂ ਤਾਂ ਆਪਣੇ ਪਿੰਡ ਵਾਲਾ ਡਾਕੀਆ।
ਕਿਵੇਂ ਆਏ ਹੋ ਬਈ?
ਆ ਨਾ ਫੌਜ ਚੋਂ ਚਿੱਠੀ ਆਈ ਸੀਗੀ।
ਅੱਛਾ ਬਈ, ਲਿਆ ਬਈ, ਫੜਾ ਦੇ।
ਆ ਸਾਈਨ ਕਰ ਦਿਓ ਜੀ ਇੱਥੇ। ਆ ਚਿੱਠੀ ਲਓ ਜੀ।
ਚਾਹ ਪਾਣੀ ਬਣਾ ਲੈ ਬਈ।
ਨਹੀਂ, ਠੀਕ ਹੈ ਜੀ।
ਵੀਰਪਾਲ, ਕੌਣ ਸੀ?
ਇਹ ਤਾਂ ਡਾਕੀਆ ਸੀ ਜੀ, ਆ ਫੌਜ ਚੋਂ ਚਿੱਠੀ ਆਈ ਹੈਗੀ।
ਕੀ ਹੋਇਆ ਵੀਰੇ, ਚਿੱਠੀ ਪੜ੍ਹ ਕੇ ਤੁਸੀਂ ਮੂੰਹ ਐਵੇਂ ਕਿਉਂ ਬਣਾ ਲਿਆ? ਕੀ ਲਿਖਿਆ ਹੋਇਆ ਚਿੱਠੀ 'ਚ?
ਇਹ ਤਾਂ ਭੈਣੇ ਮੇਰੀ ਫੌਜ ਦੀ ਚਿੱਠੀ ਹੈ, ਜੰਗ ਲੱਗੀ, ਮੈਨੂੰ ਵਾਪਸ ਬੁਲਾ ਲਿਆ।
ਅੱਛਾ ਵੀਰੇ।
ਕਿਉਂ ਜੀ, ਫਿਰ ਤੁਹਾਨੂੰ ਹੁਣ ਵਾਪਸ ਜਾਣਾ ਪਊਗਾ?
ਹਾਂ ਵੀਰਪਾਲ, ਅਸੀਂ ਹੁਕਮਾਂ ਦੇ ਬੱਝੇ ਹੁੰਦੇ ਹਾਂ, ਸਾਨੂੰ ਜਾਣਾ ਪਊਗਾ।
ਰੋਂਦੀ ਕਿਉਂ ਆ? ਆ ਜਾ ਉਰੇ ਬੈਠ ਮੇਰੇ ਕੋਲ। ਉਹਨੇ ਤਾਂ ਜਾਣਾ ਹੀ ਆ ਹੁਣ, ਉਹ ਤਾਂ ਹੁਕਮ ਦਾ ਬੰਨਿਆ ਹੈਗਾ। ਇਹ ਤਾਂ ਪਹਿਲਾਂ ਹੀ ਪਤਾ ਹੁੰਦਾ, ਆਪਾਂ ਜਦੋਂ ਫੌਜ ਚ ਭੇਜ ਦਿਆਂਗੇ। ਜਾ ਉਹਦਾ ਕੱਪ- ਸਮਾਨ ਪੈਕ ਕਰ ਦੇ, ਜਾ ਵਗ ਜਾ, ਤੜਕੇ ਉਹਨੇ ਜਾਣਾ ਹੈਗਾ।
ਲੈ ਦੇਖੀ ਬੇਬੇ, ਕੀ ਆਇਆ ਵੀਰਾ ਕੀ ਗਿਆ।
ਸਾਰੇ ਤਾਂ ਮੈਂ ਰਿਸ਼ਤੇਦਾਰੀਆਂ 'ਚ ਕਹਿ ਤੇ ਇਹਨੂੰ ਵੀ ਵਗ ਜੀ, ਲੈ ਜੀ ਵੀਰਪਾਲ ਨੂੰ ਤੇ ਹਨੀ ਨੂੰ, ਨਾਲੇ ਮੈਂ ਕਿਹਾ ਕਿਤੇ ਊਂ ਘੁੰਮ ਫਿਰ ਆਏ ਗਾਹਾਂ ਪਛਾਹਾਂ ਵਗ ਜਿਓ। ਹੈਂ, ਇਹ ਤਾਂ ਰਹਿ- ਫਿਰ ਛੇਤੀ ਸੱਦ ਲਿਆ ਜੇ, ਅੱਠ ਦਿਨ ਹੋਏ ਨਹੀਂ ਆਏ ਨੂੰ, ਇਹ ਤਾਂ ਥਕੇਵਾਂ ਹੀ ਲਾਉਂਦਾ ਤੀ ਅਜੇ।
ਚੱਲ ਕੋਈ ਨਹੀਂ, ਤੁਸੀਂ ਕਿਉਂ ਐ ਮੂੰਹ ਬਣਾਇਆ ਹੈਗਾ? ਨੌਕਰੀ ਤਾਂ ਕਰਨੀ ਆ ਹੁਣ।
ਲੈ ਆ ਬੈਠੀਆਂ ਨੇ ਨਿੰਮ ਥੱਲੇ ਤਾਂ।
ਲੈ ਸਮਨ, ਤੇਰੀ ਭੂਆ ਆਉਂਦੀ ਐ।
ਹਾਂ ਬੇਬੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਤਾਂ ਫੋਨ ਫਾਨ ਕਰੇ ਹੀ ਨਹੀਂ।
ਮੈਂ ਤਾਂ ਭਾਬੀ ਨਾ ਮਾਨਸਾ ਦਵਾਈ ਲੈਣ ਆਈ ਸੀ ਤੇ ਮੈਂ ਆਖਿਆ ਲੈ ਜਾ ਜਾਂਦੀ ਜਾਂਦੀ ਅਵਤਾਰ ਨੂੰ ਮਿਲ ਜਾ, ਮੈਂ ਕਿਹਾ ਆਇਆ ਹੋਇਆ ਹੈਗਾ।
ਹੈਂ? ਅੱਛਾ। ਅੱਛਾ।
ਲੈ ਸੁਮਨ ਵੀ ਆ ਰਹੀ ਹੈ। ਤੂੰ ਸੁਮਨ ਕਦੋਂ ਆ ਗਈ?
ਮੈਂ ਵੀ ਭੂਆ ਅੱਜ ਹੀ ਆਈ ਸੀ ਵੀਰੇ ਨੂੰ ਮਿਲਣ।
ਚਲ ਵਧੀਆ ਹੋ ਗਿਆ, ਕਿੰਨੇ ਚਿਰ ਮਗਰੋਂ ਆਇਆ ਅਵਤਾਰ ਹਨਾ।
ਚੱਲ ਵਧੀਆ ਹੋ ਗਿਆ, ਸਾਰੇ ਇਕੱਠੇ ਹੋ ਗਏ।
ਹੋਰ ਭਾਬੀ ਨਿਕਲੇ ਨਹੀਂ ਜਾਂਦਾ ਘਰਾਂ ਚੋਂ, ਸਾ ਮਸਾਂ ਆਈ ਅੱਜ ਨਿਕਲ ਕੇ। ਤੇ ਅਵਤਾਰ ਤੇ ਵੀਰਪਾਲ ਕਿੱਧਰ ਗਏ? ਨੀਂਦੇ ਨਹੀਂ ਕਿਤੇ।
ਉਹਨਾਂ ਨੇ ਕਿੱਥੇ ਜਾਣਾ ਹੈ, ਅੰਦਰ ਹੀ ਨੇ। ਉਹਦਾ ਅਵਤਾਰ ਦਾ ਸਮਾਨ ਪੈਕ ਕਰੀ ਜਾਂਦੀ ਹੈ, ਤੜਕੇ ਉਹਨੇ ਜਾਣਾ ਹੈਗਾ, ਉਹ ਵਾਪਸ ਬੁਲਾ ਲਿਆ।
ਅੱਛਾ, ਫੇਰ ਤਾਂ ਭਾਬੀ ਮੈਨੂੰ ਵਧੀਆ ਹੋਇਆ ਮੈਂ ਆ ਗਈ ਹਨਾ, ਨਾਲੇ ਮੈਂ ਮਿਲ ਜੂੰਗੀ।
ਹੋਰ ਵਧੀਆ ਹੋ ਗਿਆ।
ਹੁਣ ਖਬਰ ਹੈ ਕਦੋਂ ਆਊਗਾ ਉਹ ਹਨਾ।
ਹੋਰ ਮੈਂ ਤਾਂ ਕਿਹਾ ਤੀ, ਮੈਂ ਹੁਣ ਗੱਡੀ ਤੇ ਸਾਰੇ ਜਾਣੇ ਨੇ, ਹਨੀ ਨੂੰ ਲੈ ਜਾਓ, ਸਾਰਿਆਂ ਨੂੰ ਮਿਲਿਆ ਲਿਆ ਸਾਰੇ ਰਿਸ਼ਤੇਦਾਰੀਆਂ 'ਚ, ਤੇ ਉਹ ਤਾਂ ਅਚਾਨਕ ਚਿੱਠੀ ਆ ਗਈ।
ਧੰਨ ਨੇ ਉਹ ਮਾਵਾਂ ਭਾਬੀ ਜਿਹੜੇ ਆਪਦੇ ਪੁੱਤਾਂ ਨੂੰ ਜੰਗ 'ਚ ਤੋਰਦੀਆਂ ਨੇਗੀਆਂ, ਘਰ ਛੱਡਣੇ ਕਿਹੜੇ ਸੌਖੇ ਨੇ।
ਮੈਨੂੰ ਮੇਰੇ ਪੁੱਤ ਤੇ ਮਾਣ ਹੈ, ਦੇਸ਼ ਸੇਵਾ ਕਰਨ ਜਾਂਦਾ ਹੈ।
ਲੈ ਹੋਰ ਬੇਬੇ, ਇਹ ਵੀ ਕੋਈ ਵੀ ਕਰ ਸਕਦਾ ਦੇਸ਼ ਦੀ ਸੇਵਾ, ਮਾੜੇ ਦਿਲ ਵਾਲਾ ਤਾਂ ਉੱਥੇ ਖੜ ਵੀ ਨਹੀਂ ਸਕਦਾ, ਇੱਕ ਲੱਤ ਤੇ ਖੜਨਾ ਪੈਂਦਾ ਉੱਥੇ।
ਸੁਮਨ, ਨੌਕਰੀ ਕਰਨੀ ਕਿਹੜਾ ਸੌਖੀ ਹੈਗੀ, ਆਪਾਂ ਤਾਂ ਘਰੇ ਬੈਠੇ ਬੋਲੀ ਜਾਂਦੇ ਰਹਿੰਦੇ ਆ।
ਚੱਲ ਸਮਨਾ, ਨਹੀਂ ਤੇਰੀ ਭੂਆ ਨੂੰ ਲੈ ਚੱਲ, ਅੰਦਰ ਚੱਲੋ, ਇੱਥੇ ਤਾਂ ਧੁੱਪ ਆ ਗਈ।
ਚੱਲ ਬੇਬੇ ਆ ਜਾ।
ਕਹਿੰਦੇ ਲੱਗਣੀ ਜੰਗ ਹੈ ਬਾਰਡਰ ਤੇ, ਨਾਲੇ ਸ਼ੂਟ ਦੇ ਹੋ ਗਏ ਆਰਡਰ ਨੇ। ਜਿਹੜੇ ਮੁਲਕ ਗੁਆਂਢੀ ਵਸਦੇ ਨੇ, ਉਹ ਵੀ ਤਾਂ ਸਾਡੇ ਭਾਈ ਨੇ। ਤੇ ਧਰਮ ਧਰਮ ਦੀਆਂ ਖੇਡਾਂ ਚ ਜਾਂਦੇ ਮਾਵਾਂ ਦੇ ਪੁੱਤ ਮਰਵਾਈ ਨੇ। ਕਹਿੰਦੇ ਦੁੱਖ ਦੇ ਬੱਦਲ ਛਾ ਗਏ ਨੇ, ਦੁੱਖ ਦੇ ਬੱਦਲ ਛਾ ਗਏ ਨੇ ਸਾਡੇ ਰਾਵੀ ਉੱਤੇ ਚਨਾਬ ਉੱਤੇ। ਬਾਬਾ ਨਾਨਕ ਮਿਹਰ ਦਾ ਹੱਥ ਰੱਖੀ ਮੇਰੇ ਸੋਹਣੇ ਦੇਸ਼ ਪੰਜਾਬ ਉੱਤੇ। ਬਾਬਾ ਨਾਨਕ ਮਿਹਰ ਦਾ ਹੱਥ ਰੱਖੀ ਮੇਰੇ ਸੋਹਣੇ ਦੇਸ਼ ਪੰਜਾਬ ਉੱਤੇ। ਸੋਹਣੇ ਦੇਸ਼ ਪੰਜਾਬ ਉੱਤੇ।
ਕਿਸੇ ਮਾਂ ਤੋਂ ਦੂਰ ਨਾ ਹੋਣ ਦੇਈ ਮੇਰੇ ਸਤਿਗੁਰ ਪੁੱਤਾਂ ਧੀਆਂ ਨੂੰ, ਦੁੱਖ ਭੋਰਾ ਵੀ ਨਾ ਆਉਣ ਦੇਈ ਸਭ ਦੇ ਪਰਿਵਾਰ ਦੇ ਜੀਆਂ ਨੂੰ। ਹੇ ਦੁੱਖ ਦੀ ਘੜੀ ਵੀ ਲੰਘ ਜਾਵੇ, ਇਹੋ ਅਰਦਾਸਾਂ ਕਰਦੇ ਆ, ਦੋਵੇਂ ਮੁਲਕ ਨਾ ਹੋ ਬਰਬਾਦ ਜਾਵਣ, ਬਸ ਇਸੇ ਗੱਲ ਤੋਂ ਡਰਦੇ ਆ। ਇੱਕ ਦੂਜੇ ਦਾ ਸਭ ਸਾਥ ਦੇਵਣ, ਦੂਜੇ ਦਾ ਸਭ ਸਾਥ ਦੇਵਣ ਏ ਚੰਦਰ ਸਮੇਂ ਖਰਾਬ ਉੱਤੇ। ਬਾਬਾ ਨਾਨਕ ਮਿਹਰ ਦਾ ਹੱਥ ਰੱਖੀ ਮੇਰੇ ਸੋਹਣੇ ਦੇਸ਼ ਪੰਜਾਬ ਉੱਤੇ। ਬਾਬਾ ਨਾਨਕ ਮਿਹਰ ਦਾ ਹੱਥ ਰੱਖੀ ਮੇਰੇ ਸੋਹਣੇ ਦੇਸ਼ ਪੰਜਾਬ ਉੱਤੇ।